ਸਾਨੂੰ ਹਜੇ ਮੰਨਣਾ ਪੈਣਾ ਇਹ ਚੀਜ਼ ਬਾਈ। ਮੈਨੂੰ ਠੀਕ ਆ ਯਾਰ, ਬਹੁਤ ਬੰਦੇ ਹੋ ਸਕਦੇ ਵੀ ਇਸ ਗੱਲ ਦਾ ਨਾਰਾਜ਼ ਤਾਂ ਜਿਹੜੇ ਰਜਾਈਆਂ 'ਚ ਬਹਿ ਕੇ ਇਕੱਲੀ ਫੇਸਬੁੱਕ ਚਲਾਉਣੀ ਆ ਵੀ ਯਾਰ ਹੋਣੀ ਨਹੀਂ। ਨਹੀਂ ਯਾਰ, ਨਿਕਲੋ ਆਓ ਫਿਰ। ਹਜੇ ਚੜ੍ਹਦੀ ਕਲਾ ਨਹੀਂ ਹੈਗੀ। ਜਦੋਂ ਚੜ੍ਹਦੀ ਕਲਾ ਹੋਈ ਤੁਹਾਨੂੰ ਦੱਸਾਂਗੇ ਯਾਰ। ਹਜੇ ਨਹੀਂ ਹੈਗੀ, ਹਜੇ ਤੁਸੀਂ ਬਟੇ ਵੇ ਹੋ, ਤੁਹਾਨੂੰ ਹਜੇ ਵੋਟ ਸਿਸਟਮ ਨੇ ਵੰਡਤਾ। ਸਾਡੇ ਵਪਾਰੀ ਸੀ, ਆਲੂਆਂ ਦਾ ਕੰਮ ਕਰਦਾ ਸੀ, ਉਹਦਾ ਨਾ ਸਰਕਾਰ ਦੇ ਖਿਲਾਫ ਬੋਲਦਾ ਸੀ, ਨਾ ਬੰਦੀ ਸਿੰਘਾਂ ਚ ਆਉਂਦਾ ਸੀ, ਨਾ ਕਿਸੇ ਹੋਰ ਪਾਸੇ ਜਾਂਦਾ ਸੀ। ਉਹਦਾ ਮਾਰ ਮਾਰ ਚਾਕੂ ਦਾ ਬੁਰਾ ਹਾਲ ਕਰਤਾ ਪੁਲ ਕੋਲੇ।
ਰੋਟੀਆਂ ਮੰਗੀਆਂ ਜਾਂਦੀਆਂ।
ਨਾ ਮੰਗੀਆਂ ਉਹਨੂੰ ਦੂਜਾ ਪੈਸੇ ਉਹਨੂੰ ਵਪਾਰ ਵੀ। ਇਸ ਕਰਕੇ ਜਿੰਨਾ ਚਿਰ ਤੁਹਾਡਾ ਸਿਸਟਮ ਨਹੀਂ ਨਾ ਸੈੱਟ ਹੁੰਦਾ, ਮੰਨੋ ਯਾਰ। ਮੈਂ ਉਹਨਾਂ ਨੂੰ ਆਖਿਆ, ਮੈਂ ਯਾਰ ਪਾਰਟੀ ਨਾ ਦੇਖੋ, ਕਿਰਦਾਰ ਦੇਖੋ ਤੁਸੀਂ ਕਿਸੇ ਪਾਰਟੀ ਦਾ, ਚਾਹੇ ਉਹ ਬੀਜੇਪੀ ਦਾ, ਚਾਹੇ ਉਹ ਅਕਾਲੀ ਦਲ ਦਾ, ਚਾਹੇ ਉਹ ਕਾਂਗਰਸ ਦਾ, ਚਾਹੇ ਉਹ ਵਾਰਸ ਜਥੇਬੰਦੀ ਦਾ, ਕਿਰਦਾਰ ਦੇਖੋ ਯਾਰ। ਜ਼ਿਲ੍ਹਾ ਪ੍ਰੀਸ਼ਦ ਚ ਤਾਂ ਕਿਰਦਾਰ ਦੇਖ ਸਕਦੇ ਹੋ, ਇੰਨੇ ਕੁ ਤਾਂ ਨਹੀਂ ਤੁਸੀਂ ਮੈਥੋਂ ਗੱਲ ਆਪਾਂ ਜਮੀ ਥੱਲੇ ਹੋ ਜਾਈਏ। ਇੰਨਾ ਕੁ ਤਾਂ ਮੈਨੂੰ ਪਤਾ ਵੀ ਆਹ ਬੰਦਾ ਸਾਡੇ ਲਈ ਕੋਈ ਮੋਰਚਿਆਂ 'ਚ ਖੜਦਾ ਜਾਂ ਜਾਂਦਾ, ਇੰਨਾ ਕੁ ਤਾਂ ਦੇਖ ਲਓ। ਕਿ ਇੰਨਾ ਵੀ ਨਹੀਂ ਅਸੀਂ ਮੰਨ ਲਾ ਬਲਾਕ ਸੰਮਤੀ ਕਿੱਥੋਂ ਆਉਂਦੀ ਆ? ਪਿੰਡ 'ਚੋਂ ਹੀ ਦੇਣੀ ਹੁੰਦੀ ਆ। ਸਾਡੇ ਬਜ਼ੁਰਗ ਸੀ, ਉਹਨਾਂ ਬੰਦਿਆਂ ਕੋਲੇ ਨਾ ਤਾਂ ਘਰੇ ਖਾਣ ਨੂੰ ਸੀ ਉਹਨਾਂ ਅਨਾਜ, ਨਾ ਉਹਨਾਂ ਕੋਲੇ ਕੋਈ ਗੱਡੀਆਂ ਸੀ ਉਹਨੀਆਂ, ਨਾ ਸਾਧਨ ਸੀ, ਤੇ ਫਿਰ ਉਹਨਾਂ ਨੇ ਬਈ ਗੁਰੂ ਘਰਾਂ ਦੇ ਕਬਜ਼ੇ ਕਿਵੇਂ ਲੈ ਲਏ ਯਾਰ? ਤੁਸੀਂ ਮੈਨੂੰ ਇੱਕ ਗੱਲ ਦੀ ਸਮਝ ਦੱਸੋ। ਨਾ ਉਹਨਾਂ ਕੋਲੇ ਫੋਨ ਸੀ, ਨਾ ਉਹਨਾਂ ਕੋਲੇ ਵਿਚਾਰਿਆਂ ਕੋਲੇ ਗੱਡੇ ਸੀ ਇਕੱਲੇ, ਤੇ ਉਹਨਾਂ ਨੇ ਗੁਰੂ ਘਰ ਵੀ ਆਜ਼ਾਦ ਕਰਾਏ, ਆਪਦਾ ਪੰਥ ਵੀ ਬਚਾਇਆ। ਹਾਂ, ਵੈਨਜ਼ੂਲਾ ਤੋਂ ਜਿੰਨੇ ਉਹਦੇ ਫੌਜ ਦੇ ਸੀਗੇ ਅਫਸਰ, ਜਿੰਨੇ ਉਹਦੀਆਂ ਬਾਹਾਂ ਸੀ ਤਕੜੇ ਕਾਰਪੋਰੇਟ ਘਰਾਣੇ, ਸਭ ਨੂੰ ਕਹਿਤਾ ਵੀ ਤੁਸੀਂ ਲੋਕਾਂ ਨੂੰ ਲੁੱਟ ਕੇ ਤੇ ਆਪਦੀਆਂ ਫੈਕਟਰੀਆਂ ਲਾਓ। ਉਹ ਤਾਂ ਉੱਧਰ ਹੋ ਗਏ, ਉਹ ਚੱਕ ਕੇ 2 ਘੰਟੇ ਨਹੀਂ ਲਾਏ, ਅਗਲੇ ਨੇ ਲੈ ਗਿਆ। ਇਹ ਦੇਸ਼ ਵੀ ਤਾਂ ਹੀ ਬਚੂਗਾ ਜੇ ਇੱਥੋਂ ਦੀ ਜਨਤਾ ਦਾ ਖਿਆਲ ਰੱਖਿਆ। ਕਾਰਪੋਰੇਟ ਘਰਾਣਿਆਂ ਨੇ ਸਾਥ ਨਹੀਂ ਦੇਣਾ ਤਾਂ ਮਿੰਟਾਂ 'ਚ ਵਿਕ ਜਾਣਗੇ ਇਹਨਾਂ ਤੋਂ ਵੀ। ਹਰਮੰਦਰ ਸਾਹਿਬ ਦੀਆਂ ਚੋਣਾਂ ਸਾਡੀਆਂ ਨਿਰਪੱਖ ਹੋਣੀਆਂ ਚਾਹੀਦੀਆਂ, ਜਮਾਂ ਪਿਓਰ, ਜਮਾਂ ਨਿਰਪੱਖ, ਚਾਹੇ ਕੋਈ ਪਾਰਟੀ ਜਿੱਤ ਜੇ ਯਾਰ। ਮੈਂ ਕਹਿਣਾ ਜਿਹੜੀ ਮਰਜ਼ੀ ਪਾਰਟੀ ਜਿੱਤ ਜੇ, ਚਾਹੇ ਬੀਜੇਪੀ ਜਿੱਤ ਜੇ ਯਾਰ, ਪਰ ਨਿਰਪੱਖ ਹੋਣ।
ਐਸਜੀਪੀਸੀ ਚੋਣਾਂ।
ਹਾਂ, ਉਹ ਨਿਰਪੱਖ ਹੋਣ। ਉਦੋਂ ਮੁੜ ਕੇ ਜਿਹੜੇ ਉਹਦੇ ਆਗੂ ਹੋਣਗੇ ਸਾਡੇ, ਉਹਨਾਂ ਨਾਲ ਗੱਲ ਕਰਨ ਯਾਰ, ਜੋ ਕਰਨੀ ਚਾਹੇ ਸਾਨੂੰ ਵੇਚ ਦੇਣ ਯਾਰ, ਚੱਲਾਂਗੇ ਯਾਰ। ਨਿਰਪੱਖ ਚੋਣ ਤੇ ਆਓ ਨਾ ਯਾਰ। ਸੰਧਵਾਂ ਸਾਹਿਬ ਜਾਂਦੇ ਆ ਬਹਿਬਲ ਕਲਾਂ, ਮੈਂ ਵਿੱਚ ਬੈਠਾ, 5000 ਦਾ ਇਕੱਠ ਆ।
ਮੋਰਚਾ ਜਦੋਂ ਲੱਗਾ ਸੀ।
ਗੁਰੂ ਗ੍ਰੰਥ ਸਾਹਿਬ ਨਹੀਂ ਹੱਥ ਕਰਕੇ ਕਹਿੰਦਾ 1.5 ਸਾਲ 1.5 ਮਹੀਨੇ ਦੇ ਵਿੱਚ ਜੇ ਨਾ ਇਨਸਾਫ ਮਿਲਿਆ ਮੈਂ ਤੁਹਾਡੇ ਨਾਲ ਆ ਕੇ ਬਹਿ ਜੂ। ਇਹਨੂੰ ਬੇਅਦਬੀ ਨਹੀਂ ਮੰਨਦੇ ਫਿਰ। ਤਾਂ ਕਹਿੰਦੇ ਵੀ ਸਾਡੇ ਆ ਮਸਲੇ ਹੱਲ ਕਰ ਦਿਓ, ਤੁਸੀਂ ਚਾਹੇ 30 ਸਾਲ ਬੈਠੇ ਰਹੋ ਰਾਜ, ਸਾਨੂੰ ਕੀ, ਬੰਦਾ ਬਦਲਣਾ ਸਾਨੂੰ ਕੀ ਹੋ ਗਿਆ। ਪਹਿਲਾਂ ਸਾਡੇ ਪੁੜੇ ਬਾਦਲ ਕੁੱਟੀ ਗਿਆ, ਮੁੜ ਕੇ ਕੈਪਟਨ ਨੇ ਲੱਕ ਕੁੱਟਤਾ, ਹੁਣ ਡਾਂਗ ਸਿਰ 'ਚ ਇਹ ਮਾਰੀ ਜਾਂਦਾ, ਸਾਨੂੰ ਕੀ। ਸਾਨੂੰ ਤਾਂ ਭਗਵੰਤ ਮਾਨ 20 ਸਾਲ ਬੈਠਾ, ਸਾਡੇ ਇਨਸਾਫ ਤਾਂ ਕਰ ਦੇਵੇ। ਅਸੀਂ ਇਕੱਲੇ ਗੁਰੂ ਗ੍ਰੰਥ ਸਾਹਿਬ ਨਹੀਂ ਕਹਿੰਦੇ, ਅਸੀਂ ਕਹਿੰਦੇ ਕੁਰਾਨ ਦੀ ਹੁੰਦੀ ਆ, ਸਾਡੇ ਆਪਣੇ ਇਹਦੀ ਹੁੰਦੀ ਆ, ਗੀਤਾ ਦੀ ਹੁੰਦੀ ਆ। ਮੈਂ ਕਹਿਣਾ ਵੱਢ ਦੋ ਹੱਥ ਉਹਦੀ, ਕਾਨੂੰਨ ਹੋਵੇ ਉਹਨੂੰ। ਅਸੀਂ ਕੋਈ ਇਕੱਲਾ ਗੁਰੂ ਗ੍ਰੰਥ ਸਾਹਿਬ ਬਾਰੇ ਤਾਂ ਨਹੀਂ ਕਹਿੰਦੇ ਯਾਰ।
ਗੁਰਜੀਤ ਸਿੰਘ, ਇੱਕ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਜਿੱਦਾਂ 450 ਦਿਨ ਹੋ ਗਏ ਸੀ ਨਾ, ਮੈਂ ਉੱਥੇ ਸੀ, ਉਹਨਾਂ ਗੁਰਾਂ ਦੀ ਵਹੀਰ ਸ਼ੁਰੂਆਤ ਕੀਤੀ ਹੈ ਜਗਾਉਣ ਵਾਸਤੇ ਕਿ ਸਰਕਾਰ ਜਾਗੀ।
ਨਹੀਂ ਯਾਰ, ਇਹਨਾਂ ਨੂੰ ਉਸ ਕੀਮਤ ਨਹੀਂ ਨਾ ਹੈਗੀ, ਕੋਈ ਗੱਲ ਨਹੀਂ ਸਮਝਦਾ, ਬੰਦੇ ਦੀ ਕੀਮਤ ਕੋਈ ਨਹੀਂ ਇਹਨਾਂ ਨੂੰ।
ਅਕਾਲ ਚੈਨਲ ਨਾਲ ਜੁੜੇ ਹੋ ਤੁਸੀਂ, ਦਾਸ ਤਜਿੰਦਰ ਸਿੰਘ ਚੰਡੀਗੜ੍ਹ ਦੇ ਵਿੱਚ ਮੌਜੂਦ ਹਾਂ। ਚੰਡੀਗੜ੍ਹ ਤੇ ਮੋਹਾਲੀ ਦੇ ਬਾਰਡਰ ਤੇ ਤਕਰੀਬਨ 3 ਕੁ ਸਾਲ ਦਾ ਸਮਾਂ ਹੋ ਗਿਆ। ਅੱਜ 3 ਸਾਲ ਹੋ ਗਏ ਆ ਕੌਮੀ ਇਨਸਾਫ ਮੋਰਚੇ ਲੱਗੇ ਹੋਏ ਨੂੰ। ਅਸੀਂ ਕਿਸਾਨੀ ਮੋਰਚੇ ਦੀ ਗੱਲ ਕਰਦੇ ਹਾਂ, ਤਕਰੀਬਨ 1 ਸਾਲ ਤੋਂ ਬਾਅਦ ਦਿੱਲੀ ਦੇ ਬਾਰਡਰਾਂ ਤੇ ਲੱਗਾ ਸੀ ਤੇ ਵੱਡਾ ਕਿਸਾਨ ਅੰਦੋਲਨ ਕਿਹਾ ਗਿਆ ਸੀ ਉਹਨੂੰ। ਪਰ ਜੇ ਇਸ ਮੋਰਚੇ ਦੀ ਗੱਲ ਕਰੀਏ, ਇਸ ਮੋਰਚੇ ਨੂੰ ਅੱਜ 3 ਦਿਨ ਹੋ ਗਏ, 3 ਸਾਲ ਹੋ ਗਏ ਮਾਫ ਕਰਨਾ, ਤੇ 3 ਸਾਲ ਦੇ ਵਿੱਚ ਇਹਦੇ ਵਿੱਚ ਇਨਸਾਫ ਦੀ ਗੱਲ ਸੀ ਕਿ ਗੁਰੂ ਸਾਹਿਬ ਦੇ ਪਾਵਨ ਸਰੂਪਾਂ ਦਾ ਹੋ ਰਿਹਾ ਨਿਰਾਦਰ ਤੇ ਉਹਦੀ ਇਨਸਾਫ ਵਾਸਤੇ ਸੀ ਇਹ ਮੋਰਚਾ, ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਸੀ ਇਹ ਮੋਰਚਾ। ਪਰ ਨਾ ਤੇ ਅਜੇ ਤੱਕ ਸਰਕਾਰ 'ਚ ਹਿਲਜੁਲ ਹੋਈ। ਕਈ ਵਾਰ ਇਸ ਮੋਰਚੇ ਤੋਂ ਚੰਡੀਗੜ੍ਹ ਵੱਲ ਜਾਣ ਦੀ ਕੋਸ਼ਿਸ਼ ਕੀਤੀ ਗਈ, ਪਰ ਰੋਕ ਲਿਆ ਜਾਂਦਾ ਰਿਹਾ ਇਹਨਾਂ ਨੂੰ। ਹਰ ਵਾਰ ਚੰਡੀਗੜ੍ਹ ਦੀਆਂ ਬਰੂਹਾਂ ਤੇ ਹੀ ਰੋਕ ਲਿਆ ਜਾਂਦਾ ਰਿਹਾ, ਅੱਗੇ ਨਹੀਂ ਜਾਣ ਦਿੱਤਾ ਜਾਂਦਾ ਰਿਹਾ। ਫਿਰ ਇਹ ਮੋਰਚਾ ਲਗਾਤਾਰ 3 ਸਾਲ ਦੇ ਉਤਰਾਅ ਚੜ੍ਹਾਅ ਤੋਂ ਬਾਅਦ ਦੇ ਵਿੱਚ ਅੱਜ ਸਟਿਲ ਉਸੇ ਤਰ੍ਹਾਂ ਉਸੇ ਹੀ ਜਗ੍ਹਾ ਦੇ ਉੱਤੇ ਖੜਾ, ਜਿੱਥੇ ਪੁਲਿਸ ਪ੍ਰਸ਼ਾਸਨ ਨੇ 3 ਸਾਲ ਪਹਿਲਾਂ ਗੁਰਦੁਆਰਾ ਅੰਬ ਸਾਹਿਬ ਤੋਂ ਤੁਰ ਕੇ ਮੋਰਚਾ ਚੱਲੇ ਹੋਏ ਨੂੰ ਇਸ ਲੋਕੇਸ਼ਨ ਤੇ ਰੋਕ ਲਿਆ ਸੀ ਤੇ ਇੱਥੇ ਹੀ ਉਦੋਂ ਦਾ ਮੋਰਚਾ ਚੱਲ ਰਿਹਾ ਨੂੰ 3 ਸਾਲ ਹੋ ਗਿਆ। ਤੇ ਇੱਕ ਲੰਬਾ ਮੋਰਚੇ ਦੀ ਜਦੋਂ ਗੱਲ ਹੁੰਦੀ ਆ, ਉਹਦੇ ਵਿੱਚ ਕੌਮੀ ਇਨਸਾਫ ਮੋਰਚੇ ਦਾ ਨਾਮ ਆਊਗਾ। ਸਾਡੇ ਨਾਲ ਵੱਖ-ਵੱਖ ਸ਼ਖਸੀਅਤਾਂ ਜੁੜੀਆਂ ਵਾ, ਕੋਸ਼ਿਸ਼ ਕਰਾਂਗੇ ਆਪਾਂ ਸਾਰਿਆਂ ਨਾਲ ਗੱਲਬਾਤ ਕਰਨ ਦੀ। ਖਾਸ ਕਰਕੇ ਇਸ ਮੋਰਚੇ ਨੂੰ ਕਿਸਾਨ ਜਥੇਬੰਦੀਆਂ ਦਾ ਬਹੁਤ ਵੱਡਾ ਸਹਿਯੋਗ ਰਿਹਾ, ਧਾਰਮਿਕ ਸ਼ਖਸੀਅਤਾਂ ਦਾ ਵੀ ਇੱਥੇ ਆਉਣਾ ਜਾਣਾ ਜਾਰੀ ਆ। ਪਰ ਜੇ ਆਪਾਂ ਗੱਲ ਕਰੀਏ, ਜਦੋਂ ਪ੍ਰੋਗਰਾਮ ਦਿੱਤਾ ਜਾਂਦਾ ਵਾ ਉਦੋਂ ਤੇ ਪਹੁੰਚ ਹੁੰਦੀ ਆ, ਅੱਗੋਂ ਪਿੱਛੋਂ ਕਿਤੇ ਨਾ ਕਿਤੇ ਇਸ ਮੋਰਚੇ 'ਚ ਖੜੋਤ ਵੀ ਨਜ਼ਰ ਆਈ। ਤੇ ਲਗਾਤਾਰ 3 ਸਾਲ ਦੇ ਉੱਤੋਂ ਇਹ ਮੋਰਚਾ ਚੱਲ ਰਿਹਾ ਵਾ, ਵੱਡੇ ਪੱਧਰ ਦਾ ਮੋਰਚਾ ਵਾ ਇਹ। ਤੇ ਗੱਲ ਇੱਥੇ ਗੁਰੂ ਦੀ ਆ ਤੇ ਗੁਰੂ ਦੇ ਪਾਵਨ ਸਰੂਪਾਂ ਦੀ ਆ ਤੇ ਨਾਲ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਆ। ਸਾਡੇ ਨਾਲ ਹੀ ਵੀਰ ਜੀ ਜੁੜੇ ਹੋਏ ਆ, ਪਹਿਲਾਂ ਗੁਰਫਤਿਹ ਸਾਂਝ ਕਰਦੇ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸ਼ੁਭ ਨਾਮ ਸਰਦਾਰ ਸਾਹਿਬ ਆਪਣਾ?
ਬੱਬੂ ਸਿੰਘ ਪੰਧੇਰ ਜੀ, ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਜ਼ਿਲ੍ਹਾ ਪ੍ਰਧਾਨ। ਆਪਾਂ ਅੱਜ ਬਾਈ ਜੀ 3 ਸਾਲ ਹੋ ਗਏ, ਅੱਜ ਪੂਰੇ ਸਹੀ 7 ਤਰੀਕ ਨੂੰ 3 ਸਾਲ ਹੋ ਗਏ। ਪਹਿਲੇ ਦਿਨ ਤੋਂ ਹੀ ਮੈਂ ਇਸ ਮੋਰਚੇ ਨਾਲ ਜੁੜਿਆ ਹੋਇਆ। ਟੁੱਟਵਾਂ ਵੀ ਹੁਣ ਪੰਜਾਬ ਦੀ ਸੇਵਾ ਹੋਰ ਵੀ ਚੱਲਦੀ, ਸਾਰਾ ਚਿੰਤਾ ਚ ਮਨ।
ਜ਼ਿੰਮੇਵਾਰੀਆਂ ਨਿਭਾ ਰਹੇ ਹੋ, ਆਪਾਂ ਇਹ ਕਹਿ ਸਕਦੇ ਕਿ ਜ਼ਿੰਮੇਵਾਰੀਆਂ ਨਿਭਾ ਰਹੇ ਹੋ।
ਹਾਂ, ਚਿੰਤਾ ਹੈਗੀ ਆ। ਮੰਨ ਲਓ ਵੀ ਇਹ ਨਹੀਂ ਹੈਗਾ ਵੀ ਆਪਾਂ ਯਾਰ ਕਿਸੇ ਚੀਜ਼ ਨੂੰ ਵਿਸਰੀ ਬੈਠੇ ਆ ਵੀ ਜ਼ਿਆਦਾ। ਹੁਣ ਮੈਂ ਤੁਹਾਨੂੰ ਦੱਸਦਾ, ਆਹ ਸੁਬਾਹ ਵੀ ਹੁਣ ਧੁੰਦ 'ਚ ਮੇਰਾ 200-225 ਕਿਲੋਮੀਟਰ 250 ਵਾਂਗੂ ਪੈਂਦਾ ਸਹਿਣਾ। ਤੇ ਪਰ ਇਹੀ ਆ ਵੀ ਇੱਕ ਦਰਦ ਆ ਯਾਰ ਵੀ ਬੇਇਨਸਾਫੀ ਐ ਇਸ ਦੇਸ਼ ਦੇ ਵਿੱਚ ਸਾਡੇ ਨਾਲ ਇਸ ਟਾਈਮ ਪੂਰੀ ਫੁੱਲ ਆ।
ਬੱਬੂ ਜੀ, ਜਿੱਥੇ ਗੁਰੂ ਦੀ ਗੱਲ ਹੋਵੇ ਤੇ ਉੱਥੇ ਸਿੱਖ ਨਾ ਪਹੁੰਚੇ, ਇਹ ਤੇ ਹੋ ਹੀ ਨਹੀਂ ਸਕਦਾ ਵੈਸੇ। ਪਰ ਕਿਤੇ ਨਾ ਕਿਤੇ ਖੜੋਤ ਆਈ ਯਾਰ, ਮੈਨੂੰ ਇਹ ਲੱਗਾ ਕਿ 3 ਸਾਲ ਦੇ ਵਿੱਚ ਅਸੀਂ ਉਤਰਾਅ ਚੜ੍ਹਾਅ ਇਸ ਮੋਰਚੇ ਤੇ ਵੇਖੇ, ਅਸੀਂ ਲਗਾਤਾਰ ਇਹਨੂੰ ਕਵਰ ਕੀਤਾ। ਤੇ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦੇਣਾ, ਅੱਜ ਅਕਾਲ ਚੈਨਲ ਨੂੰ ਬੰਦ ਹੋਏ ਨੂੰ 3 ਸਾਲ ਹੋ ਚਲੇ ਜੀ। ਇਸ ਮੋਰਚੇ ਤੋਂ ਅਕਾਲ ਚੈਨਲ ਇੰਡੀਆ 'ਚ ਬੰਦ ਹੋਇਆ ਸੀ ਆਪਾਂ, ਹਾਂ।
ਸਾਰੇ ਬੜਾ
ਤੇ ਇਹ ਤੋਂ ਬਾਅਦ ਦੇ ਵਿੱਚ ਅੱਜ ਸਾਡੇ ਮੀਡੀਆ ਦੇ ਟਾਰਗੇਟ ਵੀ ਹੋ ਰਿਹਾ, ਨੌਜਵਾਨਾਂ ਤੇ ਪਰਚੇ, ਬਹੁਤ ਕੁਝ ਹੋਇਆ ਹਨਾ।
ਹਾਂ, ਹੁਣ ਆਪਾਂ ਪਿੱਛੇ ਮਨਿੰਦਰ ਸੰਧੂ ਵਰਗੇ ਹੁਣ ਸਾਰੇ ਇਸ ਗੱਲ 'ਚ ਆਈ ਆਗੇ, ਕਤਲ ਬੜੇ ਹੋ ਰਹੇ ਆ।
ਪੰਜਾਬ ਦੀ ਤਰਾਸਦੀ ਹੈ।
ਪੰਜਾਬ ਦੀ ਤਰਾਸਦੀ ਕੀ, ਪੰਜਾਬ ਤਾਂ ਗਰਕ ਚੁੱਕਿਆ ਬਾਈ ਯਾਰ ਇਸ ਟਾਈਮ। ਤੁਸੀਂ ਇਹ ਮੰਨ ਲਓ ਵੀ ਪੰਜਾਬ ਇੱਕ ਬਹੁਤ ਕਸੂਤੀ ਸਥਿਤੀ ਦੇ ਵਿੱਚ ਖੜਾ ਇਸ ਟਾਈਮ। ਸਾਡੇ ਪਤਾ ਹੀ ਨਹੀਂ ਲੱਗ ਰਿਹਾ ਵੀ ਜਿਵੇਂ ਮੰਨ ਲਾ ਵੀ ਬਿੱਲੀ ਦਾ ਗਾਲਾ ਜਿਹੜਾ ਉਹ ਕਾਸੇ ਪੀਪੇ 'ਚ ਜਾਂ ਕਾਸੇ 'ਚ ਫਸ ਜੇ, ਉਹਨੂੰ ਐਂ ਨਹੀਂ ਪਤਾ ਲੱਗਦਾ ਵੀ ਉਹ ਜਾਂਦੀ ਕਿੱਧਰ ਨੂੰ ਜਾਣਾ, ਉਹ ਕਦੇ ਵੀ ਬਸ ਉਹ ਲੱਤਾਂ ਮਾਰਨੀਆਂ ਜਾਂ ਉਹਦਾ ਸਿਰ ਵੱਜਦਾ ਜਾ ਕੇ ਕਿਤੇ ਨਾ ਕਿਤੇ। ਇਸ ਟਾਈਮ ਅੱਜ ਸਾਡੀ ਕੌਮ ਦਾ ਤੇ ਸਾਡੇ ਪੰਜਾਬ ਦਾ ਇਸ ਹਾਲਾਤ ਆ ਵੀ ਅਸੀਂ ਸਿਰ ਮਾਰੀ ਜਾਂਦੇ ਆ, ਸਾਨੂੰ ਐ ਪਤਾ ਨਹੀਂ ਲੱਗ ਰਿਹਾ ਵੀ ਜਾਣਾ ਕਿੱਧਰ ਨੂੰ।
ਵੈਸੇ ਗਿਰਾਵਟ ਨਹੀਂ ਮੈਂ ਕਹਿ ਸਕਦਾ, ਕਿਉਂਕਿ ਕੌਮ ਸੁੱਤੀ ਨਹੀਂ ਕਿ ਹੈ ਤੇ ਜਾਗਦੀ ਆ।
ਜਾਗਦੀ ਹੈ।
ਕੌਮੀ ਇੰਨਸਾਫ਼ ਮੋਰਚਾ ਲਾ ਲਓ, ਵੱਡੇ ਮੋਰਚੇ ਲਾ ਲਓ, ਕਿਸਾਨੀ ਮੋਰਚਾ ਜਿੱਤ ਕੇ ਵਾਪਸ ਆਉਣ ਦੀਆਂ ਕਹਾਣੀਆਂ ਅੱਜ ਵੀ ਯਾਦ ਆ, ਪਰ ਉਹ ਤੋਂ ਵੀ ਵੱਧ 3 ਸਾਲ ਹੋ ਗਏ ਇਸ ਮੋਰਚੇ।
ਇਹ ਸਾਨੂੰ ਸੱਚ ਬਾਈ ਕਬੂਲਣਾ ਪਊ। ਸਿੱਧੂ ਮੂਸੇਵਾਲੇ ਨੇ ਕਿਹਾ ਸੀ, ਕਹਿੰਦਾ ਅਸੀਂ ਸਭ ਨਾਲੋਂ ਮਾੜੇ ਗੱਲ ਮੰਨਦੇ ਨਹੀਂ ਕਾਹਤੋਂ। ਸਾਨੂੰ ਹਵਾ 'ਚ ਵੀ ਨਹੀਂ ਬਾਹਲਾ ਗੇੜਾ ਦੇਣਾ ਚਾਹੀਦਾ। ਮੈਂ ਇਸ ਚੀਜ਼ ਦੇ ਵੀ ਨਹੀਂ ਮੈਂ ਹੱਕ ਦੇ ਵਿੱਚ ਵੀ ਅੱਜ ਹਾਂ ਯਾਰ ਬਿਲਕੁਲ ਯਾਰ, ਇਹਦੇ ਵਿੱਚ ਅੱਜ ਤੁਸੀਂ ਇੱਕ ਗੱਲ ਦੇਖੋ ਯਾਰ, ਸਾਡੀ ਭਾਸ਼ਾ ਕਿੱਥੇ ਖੜੀ ਆ, ਸਾਡੇ ਪਾਣੀ ਕਿੱਥੇ ਖੜੇ ਆ, ਸਾਡੀਆਂ ਫਸਲਾਂ ਕਿੱਥੇ ਖੜੀਆਂ ਨੇ, ਸਾਡਾ ਪੰਥ ਕਿੱਥੇ ਖੜਾ, ਸਾਡੇ ਸਰੂਪ ਕਿੱਥੇ ਖੜਿਆ।
ਤਰਾਸਦੀ ਨੂੰ ਤਰਾਸਦੀ ਕਹਿਣਾ ਪਊਗਾ।
ਕੋਈ ਸਾਡਾ ਟਾਵਰ ਤੇ ਚੜਿਆ ਫਿਰਦਾ ਵਿਚਾਰਾ ਕਿੰਨੇ ਟਾਈਮ ਤੋਂ, ਕੋਈ ਵਰਤ ਰੱਖੀ ਜਾਂਦਾ, ਕੋਈ ਦਿੱਲੀ ਦੀਆਂ ਸੜਕਾਂ ਇਹਦੇ ਤੇ ਬੈਠਾ ਚੰਡੀਗੜ੍ਹ ਵਾਲੀ ਤੇ। ਯਾਰ ਨਹੀਂ, ਸਾਨੂੰ ਹਜੇ ਮੰਨਣਾ ਪੈਣਾ ਇਹ ਚੀਜ਼ ਬਾਈ। ਮੈਨੂੰ ਠੀਕ ਆ ਯਾਰ, ਬਹੁਤ ਬੰਦੇ ਹੋ ਸਕਦੇ ਵੀ ਇਸ ਗੱਲ ਦਾ ਨਾਰਾਜ਼ ਤਾਂ ਜਿਹੜੇ ਰਜਾਈਆਂ 'ਚ ਬਹਿ ਕੇ ਇਕੱਲੀ ਫੇਸਬੁੱਕ ਚਲਾਉਣੀ ਆ ਵੀ ਯਾਰ ਹੋਣੀ। ਨਹੀਂ ਨਹੀਂ ਯਾਰ, ਨਿਕਲੋ ਆਓ ਫਿਰ। ਹਜੇ ਚੜ੍ਹਦੀ ਕਲਾ ਨਹੀਂ ਹੈਗੀ। ਜਦੋਂ ਚੜ੍ਹਦੀ ਕਲਾ ਹੋਈ ਤੁਹਾਨੂੰ ਦੱਸਾਂਗੇ ਯਾਰ, ਹਜੇ ਨਹੀਂ ਹੈਗੀ। ਹਜੇ ਤੁਸੀਂ ਬਟੇ ਵੇ ਹੋ, ਤੁਹਾਨੂੰ ਹਜੇ ਵੋਟ ਸਿਸਟਮ ਨੇ ਵੰਡਤਾ ਤੁਹਾਨੂੰ ਹਜੇ। ਤੁਸੀਂ ਛੋਟੀਆਂ ਛੋਟੀਆਂ ਗੱਲਾਂ ਨੂੰ, ਹੁਣ ਮੈਨੂੰ ਇੱਕ ਗੱਲ ਦੱਸੋ, ਕੌਮ ਦੀ ਸੁਣ ਲੈ ਸਾਡੀ ਕੌਮ ਤਾਂ ਇੱਥੇ ਤੱਕ ਖੁਸ਼ ਹੁੰਦੀ ਹੈ ਵੀ ਮੇਰੇ ਇੱਕ ਨਹਿਰ ਦਾ ਖਾਲਾ ਬਣ ਗਿਆ। ਉਹ ਕੰਮ ਤਾਂ ਮੈਂ ਤਾਂ ਹੀ ਕਰੂੰ ਜੇ ਇੱਥੋਂ ਮਾਹੌਲ ਸੈੱਟ ਹੋਊਗਾ। ਮੈਂ ਮੰਨ ਲਾ ਮੈਂ ਤਾਂ ਸਰਕਾਰਾਂ ਦੇ ਖਿਲਾਫ ਬੋਲਦਾ, ਮੈਂ ਤਾਂ ਬਗਾਵਤਾਂ ਕਰਦਾ, ਮੇਰੇ ਤੇ ਤਾਂ ਚਲੋ ਠੀਕ ਆ। ਇੱਕ ਬੰਦਾ ਕਹਿੰਦਾ ਜੀ ਮੈਂ ਤਾਂ ਕਾਰੋਬਾਰ ਕਰਦਾ, ਮੇਰੇ ਤਾਂ ਮੱਝਾਂ ਰੱਖੀਆਂ ਮੈਂ ਖੇਤੋਂ, ਉਹ ਜਦੋਂ ਦੁੱਧ ਪਾਉਣ ਆਉਂਦਾ ਉਹਦੇ ਹੱਥ ਨੇ ਗਲ ਤੇ ਮਾਰਦਾ ਯਾਰ। ਅਗਲਾ ਗੱਲ ਸੁਣ ਲਾ ਮੇਰੀ, ਕਾਹਦੇ ਨਾਲ ਕੰਮ ਕਰ ਲੂ ਉਹ?
ਪੰਜਾਬ 'ਚ ਫਰੌਤੀਆਂ
ਜੇ ਕੋਈ ਹੁਣ ਸਾਡੇ ਵਪਾਰੀ ਸੀ, ਆਲੂਆਂ ਦਾ ਕੰਮ ਕਰਦਾ ਸੀ, ਉਹਦਾ ਨਾ ਸਰਕਾਰ ਦੇ ਖਿਲਾਫ ਬੋਲਦਾ ਸੀ, ਨਾ ਬੰਦੀ ਸਿੰਘਾਂ ਚ ਆਉਂਦਾ ਸੀ, ਨਾ ਕਿਸੇ ਹੋਰ ਪਾਸੇ ਜਾਂਦਾ ਸੀ। ਉਹਦੇ ਮਾਰ ਮਾਰ ਚਾਕੂ ਦਾ ਬੁਰਾ ਹਾਲ ਕਰਤਾ ਪੁਲ ਕੋਲੇ।
ਮੰਗੀਆਂ ਜਾਂਦੀਆਂ,
ਫਰੌਤੀਆਂ ਮੰਗੀਆਂ ਉਹਨੂੰ, ਦੂਜਾ ਪੈਸੇ ਉਹਨੂੰ ਵਪਾਰ ਵੀ। ਇਸ ਕਰਕੇ ਜਿੰਨਾ ਚਿਰ ਤੁਹਾਡਾ ਸਿਸਟਮ ਨਹੀਂ ਨਾ ਸੈੱਟ ਹੁੰਦਾ, ਮੰਨੋ ਯਾਰ, ਮੰਨ ਲਓ ਬਾਈ
ਸਿਸਟਮ ਕਿੱਦਾਂ ਸੈੱਟ ਹੋਣਾ? ਬੜਾ ਲੰਬਾ ਸਮਾਂ ਹੋ ਗਿਆ।
ਸੈੱਟ ਹੋਣਾ ਜੀ ਚੰਗੀ।
ਚਾਰ
ਹੁਣ ਸੁਣ ਲਓ, ਵੋਟ ਦੀ ਸੁਣ ਲਓ। ਮੈਨੂੰ ਵਿੱਚ ਬੰਦੇ ਕਹਿੰਦੇ ਵੋਟ ਕਿਹਨੂੰ ਪਾਈਏ? ਚਲੋ ਪੁੱਛਦੇ ਅੱਗੋਂ ਹੱਕ ਵੀ ਆ ਬਾਈ, ਸਾਨੂੰ ਜਵਾਬ ਦੇਣਾ ਵੀ ਚਾਹੀਦਾ। ਮੈਂ ਉਹਨਾਂ ਨੂੰ ਆਖਿਆ, ਮੈਂ ਯਾਰ ਪਾਰਟੀ ਨਾ ਦੇਖੋ, ਕਿਰਦਾਰ ਦੇਖੋ ਤੁਸੀਂ ਕਿਸੇ ਪਾਰਟੀ ਦਾ, ਚਾਹੇ ਉਹ ਬੀਜੇਪੀ ਦਾ, ਚਾਹੇ ਉਹ ਅਕਾਲੀ ਦਲ ਦਾ, ਚਾਹੇ ਉਹ ਕਾਂਗਰਸ ਦਾ, ਚਾਹੇ ਉਹ ਵਾਰਸ ਜਥੇਬੰਦੀ ਦਾ, ਕਿਰਦਾਰ ਦੇਖੋ ਯਾਰ। ਜ਼ਿਲ੍ਹਾ ਪ੍ਰੀਸ਼ਦ ਚ ਤਾਂ ਕਿਰਦਾਰ ਦੇਖ ਸਕਦੇ ਹੋ, ਇੰਨੇ ਕੁ ਤਾਂ ਨਹੀਂ ਤੁਸੀਂ ਮੈਥੋਂ ਗੱਲ ਆਪਾਂ ਜਮੀ ਥੱਲੇ ਹੋ ਜਾਈਏ। ਇੰਨਾ ਕੁ ਤਾਂ ਮੈਨੂੰ ਪਤਾ ਵੀ ਆਹ ਬੰਦਾ ਸਾਡੇ ਲਈ ਕੋਈ ਮੋਰਚਿਆਂ 'ਚ ਖੜਦਾ ਜਾਂ ਜਾਂਦਾ, ਇੰਨਾ ਕੁ ਤਾਂ ਦੇਖ ਲਓ। ਕਿ ਇੰਨਾ ਵੀ ਨਹੀਂ ਅਸੀਂ ਮੰਨ ਲਾ ਬਲਾਕ ਸੰਮਤੀ ਕਿੱਥੋਂ ਆਉਂਦੀ ਆ? ਪਿੰਡ 'ਚੋਂ ਹੀ ਦੇਣੀ ਹੁੰਦੀ ਆ।
ਤੁਸੀਂ ਹੁਣ ਤੇ ਹੈ ਵੀ ਇਹ ਹੱਲ ਕਿਵੇਂ ਹੋਣਗੇ? ਫਿਰ ਹੱਲ ਤਾਂ ਕਿਸੇ ਹਿਸਾਬ ਤੇ ਤਾਂ ਜਾਣਾ ਹੀ ਪਊ ਨਾ, ਇਹ ਹੱਲ ਆਈਂ ਹੋਣਗੇ। ਇਹ ਸਾਨੂੰ ਇੰਨਾ ਕੁ ਤਾਂ ਪਤਾ ਨਾ ਵੀ ਆਹ ਫਲਾਨੇ ਬੰਦੇ ਚਾਰ ਆ, ਇਹਨਾਂ ਚੋਂ ਇੱਕ ਪਤਾ ਵੀ ਯਾਰ ਆਹ ਬੰਦੇ ਗਲਤ ਨੇ। ਅਗਰ ਇੰਨਾ ਕੁ ਤਾਂ ਪਤਾ ਕਿ ਅਸੀਂ ਕੁੱਤੇ ਦਾ ਗਲ 'ਚ ਪਟਾ ਪਾ ਲਿਆ ਮੈਂ ਇੱਕ, ਜਿੰਨਾ ਚਿਰ ਅਸੀਂ ਇਹ ਪਟਾਗਾ।
ਬੱਬੂ ਜੀ, ਚੰਗੇ ਤੇ ਲੈ ਕੇ ਆਏ ਸੀ, 4 ਸਾਲ ਹੋ ਚੱਲੇ ਆ, ਚੰਗਿਆਂ ਨੂੰ ਤਾਂ ਸਰਕਾਰ ਦਿੱਤੀ ਸੀ। ਜੇ ਆਪਾਂ ਅਕਾਲੀਆਂ ਦੇ ਉੱਤੇ ਦੋਸ਼ ਲੱਗੇ ਸੀ ਨਾ, ਕਾਂਗਰਸ ਤੇ ਦੋਸ਼ ਲੱਗੇ ਸੀ, ਸਾਈਡ ਤੇ।
ਬੰਦਾ ਇੱਕ ਦੇਖ ਲਿਆ ਬਾਈ, ਲੋਕਾਂ ਨੇ ਥੱਲੇ ਨਹੀਂ ਦੇਖਿਆ ਇਹਦੇ 'ਚ। ਜਦੋਂ ਲੋਕ ਗਰਾਊਂਡ ਦੇਖਣ ਲੱਗ ਗਏ ਨਾ, ਕੀ ਨਹੀਂ ਜਾਣਦੇ ਲੋਕ। ਕਿਸੇ ਦੇ ਮੁੰਡੇ ਨੂੰ ਰਿਸ਼ਤਾ ਹੋਣਾ ਹੋਵੇ, ਉਹਦੀਆਂ ਕਨਾਲਾਂ ਦੱਸ ਦਿੰਦੇ ਆ, ਉਹਦਾ ਕਰਜ਼ਾ ਦੱਸ ਦਿੰਦੇ ਵੀ ਇੰਨੀ ਲਿਮਟ ਹੈ ਇਹਦੇ। ਆਹ ਵੀ ਨਾ ਬਾਈ ਬਣ ਕੇ ਇੰਨਾ ਵੀ ਨਾ ਆਪਾਂ ਪੋਲੇ ਇਹਨਾਂ ਨੂੰ ਪਾਈਏ ਲੋਕਾਂ ਨੂੰ ਵੀ ਇਹ ਇਕੱਲੀ ਚੜ੍ਹਦੀ ਕਲਾ ਵਾਲੇ ਤੇ ਇਹ ਹੋਣੀ, ਇਹ ਦੂਜੇ ਦੇ ਪੋਤੜੇ ਫਰੋਲ ਦਿੰਦੇ ਆ। ਗੱਲ ਮੰਨਣੀ ਪਊ, ਸੱਚ ਮੰਨਦੇ ਨਹੀਂ ਗਾਂਹ ਤੋਂ, ਸਭ ਨਾਲੋਂ ਮਾੜੇ। ਉਹਨੇ ਕਿਹਾ ਸੀ ਇਹ, ਮੈਂ ਆਪ ਵਿੱਚ ਹੀ ਆ ਇਸ ਗੱਲ ਦੇ, ਕੋਈ ਮੈਂ ਬਾਹਰ ਨਹੀਂ ਹੈਗਾ, ਮੈਂ ਵੀ ਉਸੇ ਸਮਾਜ 'ਚ ਹੀ ਆਉਣਾ। ਇਹ ਹਜੇ ਨਹੀਂ
ਦਰਦ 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 ਹੈਗਾ ਮਨਾਂ ਦੇ ਵਿੱਚ ਦਰਦ। 4 ਸਾਲ ਪਹਿਲੋਂ ਵੀ ਫੁੱਟਿਆ ਲਾਵਾ, 4 ਸਾਲ ਪਹਿਲੋਂ ਅਸੀਂ ਸਰਕਾਰ ਬਦਲਤੀ। ਹੋਰ ਹੋਰ ਲੋਕ ਕਰਨ ਵੀ ਕੀ ਬੱਬੂ ਜੀ, ਲੋਕ ਕਰਨ ਵੀ ਕੀ? ਵੋਟਾਂ ਹੀ ਪਾਉਣੀਆਂ, ਸਰਕਾਰਾਂ ਬਦਲ ਦੇਣੀਆਂ। ਸਰਕਾਰ ਹੁਣ ਕਿਹੜੇ ਪਾਸੇ ਬੈਠੀ?
ਵੋਟਾਂ ਤਾਂ ਪਾਉਣੀਆਂ ਬਾਈ ਯਾਰ, ਅਸੀਂ ਜਿਹੜੇ ਗੁਰੂ ਘਰਾਂ ਦੇ ਆ ਪ੍ਰਬੰਧ ਤਾਂ ਅਸੀਂ ਚੰਗੇ ਬੰਦਿਆਂ ਕੋਲੇ ਕਰ ਸਕਦੇ ਆ ਨਾ ਯਾਰ, ਕੁਛ ਨਾ ਕੁਛ ਤਾਂ। ਹੁਣ ਇੱਕ ਗੱਲ ਹੁਣ ਤੁਸੀਂ ਦੱਸੋ ਬਾਈ, ਸਾਡੇ ਬਜ਼ੁਰਗ ਸੀ, ਉਹਨਾਂ ਬੰਦਿਆਂ ਕੋਲੇ ਨਾ ਤਾਂ ਘਰੇ ਖਾਣ ਨੂੰ ਸੀ ਉਹਨਾਂ ਅਨਾਜ, ਨਾ ਉਹਨਾਂ ਕੋਲੇ ਕੋਈ ਗੱਡੀਆਂ ਸੀ ਉਹਨਾਂ, ਨਾ ਸਾਧਨ ਸੀ, ਤੇ ਫਿਰ ਉਹਨਾਂ ਨੇ ਬਾਈ ਗੁਰੂ ਘਰਾਂ ਦੇ ਕਬਜ਼ੇ ਕਿਵੇਂ ਲੈ ਲਏ ਯਾਰ? ਤੁਸੀਂ ਮੈਨੂੰ ਇੱਕ ਗੱਲ ਦੀ ਸਮਝ ਦੱਸੋ। ਨਾ ਉਹਨਾਂ ਕੋਲੇ ਫੋਨ ਸੀ, ਨਾ ਉਹਨਾਂ ਕੋਲੇ ਵਿਚਾਰਿਆਂ ਕੋਲੇ ਗੱਡੇ ਸੀ ਇਕੱਲੇ, ਤੇ ਉਹਨਾਂ ਨੇ ਗੁਰੂ ਘਰ ਵੀ ਆਜ਼ਾਦ ਕਰਾਏ, ਆਪਦਾ ਪੰਥ ਵੀ ਬਚਾਇਆ। ਕੀ ਯਾਰ ਅਸੀਂ ਫਿਰ ਯਾਰ ਇੱਥੇ ਮੰਨਣਾ ਪੈਣਾ ਬਾਈ, ਇੱਥੇ ਹੀ ਆ ਅਸੀਂ ਤਾਂ ਯਾਰ। ਇੱਕ ਮੁੰਡਾ ਮੇਰੇ, ਮੈਂ ਤਾਂ ਉਸੇ ਦੀ ਸੁੱਖ ਸੁੱਖੀ ਜਾਣਾ ਵੀ ਇਹ ਚੜ੍ਹ ਜੇ ਮੇਰੀਆਂ ਅੱਖਾਂ ਤੋਂ ਦੂਰ, ਹਜੇ ਪੰਥ ਨੂੰ ਬੱਚੇ ਦੇਣੇ ਪੈਣਗੇ। ਸਰਬੰਸਦਾਨੀ ਨੇ ਸਾਰਾ ਪਰਿਵਾਰ ਵਾਰਿਆ, ਉਸ ਲਾਈਨ ਤੇ ਆਉਣਾ ਪੈਣਾ ਬਾਈ।
ਬੱਚੇ ਨੂੰ ਕੀ ਚਾਹੁੰਦੇ ਹੋ, ਬਾਹਰ ਚੱਲ ਜੇ ਫਿਰ ਖੁੱਲ ਕੇ ਵਿਚਰੋ?
ਤੇ ਤਾਂ ਹੀ ਤਾਂ ਅਸੀਂ ਖਤਮ ਹੋ ਗਏ। ਇੱਕੋ ਹੀ ਮੇਰੇ ਬੇਟਾ, ਇੱਕੋ ਦੀ ਮੈਂ ਲੱਡੂ ਵੰਡੀ ਜਾਂਦਾ ਜਾੜੇ ਦੇ, ਵਾਹ ਵੰਡੇ ਆ ਮੈਂ ਜਾਨੀ ਦੇਖ ਤੇ ਫਿਰ ਇਸੇ ਚੀਜ਼ ਦੀ ਤਾਂ ਨਕਾਰਤਾ ਹੀ ਨਾ, ਇੱਥੇ ਹੀ ਤਾਂ ਫਿਰ ਸਾਰਾ ਸਿਸਟਮ ਹੋਇਆ।
ਕਾਰਨ ਕੀ? ਕਾਰਨ ਨਸ਼ਿਆਂ ਦਾ ਡਰ ਆ।
ਹੁਣ ਤੁਸੀਂ ਇੱਕ ਗੱਲ ਦੇਖੋ, ਇੱਕ ਪਾਸੇ ਤੁਸੀਂ ਅੱਜ ਸਾਡੇ ਕੀ ਆ ਇੱਥੇ ਸਾਰੇ ਕਬਜ਼ੇ ਦੇਖੋ ਕਿਹਦੇ ਹੋ ਗਏ ਬਾਈ, ਕਾਰਪੋਰੇਟ ਕਹਿੰਦੇ। ਜਦੋਂ ਤੁਸੀਂ ਇੱਕ ਗੱਲ ਇਹ ਨਹੀਂ ਵੀ ਇੱਥੋਂ ਦੇ ਰਾਜਿਆਂ ਨੇ ਬਚਣਾ ਆ, ਮਦੂਰੋ ਚੱਕਿਆ ਨਾ ਮਦਰ ਉਹ ਦੂਜਾ ਇੱਥੋਂ ਦਾ, ਗੱਲ ਸੁਣ ਮੇਰੀ, ਉਹ ਬਾਈ ਉਹ ਆਪਦੇ ਜਿੰਨੇ ਉਹਦੇ ਫੌਜ, ਹਾਂ ਵੈਨਜ਼ੂਲਾ ਤੋਂ ਜਿੰਨੇ ਉਹਦੇ ਫੌਜ ਦੇ ਸੀਗੇ ਅਫਸਰ, ਜਿੰਨੇ ਉਹਦੀਆਂ ਬਾਹਾਂ ਸੀ ਤਕੜੇ ਕਾਰਪੋਰੇਟ ਘਰਾਣੇ, ਸਭ ਨੂੰ ਕਹਦਾ ਵੀ ਤੁਸੀਂ ਲੋਕਾਂ ਨੂੰ ਲੁੱਟ ਕੇ ਤੇ ਆਪਦੀਆਂ ਫੈਕਟਰੀਆਂ ਲਾਓ। ਉਹ ਤਾਂ ਉੱਧਰ ਹੋ ਗਏ, ਉਹ ਚੱਕ ਕੇ 2 ਘੰਟੇ ਨਹੀਂ ਲਾਏ, ਅਗਲੇ ਨੇ ਲੈ ਗਿਆ। ਇਹ ਦੇਸ਼ ਵੀ ਤਾਂ ਹੀ ਬਚੂਗਾ ਜੇ ਇੱਥੋਂ ਦੀ ਜਨਤਾ ਦਾ ਖਿਆਲ ਰੱਖਿਆ। ਕਾਰਪੋਰੇਟ ਘਰਾਣਿਆਂ ਨੇ ਸਾਥ ਨਹੀਂ ਦੇਣਾ ਤਾਂ ਮਿੰਟਾਂ 'ਚ ਵਿਕ ਜਾਣਗੇ ਇਹਨਾਂ ਤੋਂ ਵੀ। ਜੇ ਕਹੀਏ ਵੀ ਇਹ ਮੋਦੀ ਦਾ ਸਾਥ ਦੇਣਗੇ, ਇਹ ਵੀ ਮੈਂ ਗਾਰੰਟੀ ਦੇਣ ਵਾਲੀ ਪਲੜਾ ਬਾਈ।
ਉਹ ਪਲੜਾ ਵੇਖਣਗੇ ਜਿੱਧਰ ਭਾਰੀ ਹੋ ਗਿਆ।
ਅਗਲਾ ਕਹਿੰਦਾ ਯਾਰ ਮੂਹਰਲੀ ਸਰਕਾਰ ਪਲਟ ਦੇਣੀ ਹੈ ਇਹਨਾਂ ਨੇ, ਉਹਦੇ 'ਚ ਸਾਨੂੰ ਸੰਸਦ ਲੈਣਾ, ਸਾਡਾ ਸਾਰਾ ਕਾਰੋਬਾਰ ਚੱਲਣਾ। ਉਹਨਾਂ ਨੇ ਇਹਨਾਂ ਨਾਲ ਨਹੀਂ ਖੜਨਾ, ਇਹਨਾਂ ਨਾਲ ਫੇਰ ਇਸੇ ਕੌਮ ਨਾਲ ਖੜਨਾ। ਇਹ ਕਹਿੰਦੇ ਸੀ ਨਾ ਪੱਗਾਂ ਬੰਨ੍ਹ ਕੇ ਆਈ ਤੀ, ਕਹਿੰਦੇ ਵੀ ਗੁਰੂ ਸਾਹਿਬ ਦੇ ਅਸੀਂ ਦਿਨ ਮਨਾਏ ਆ, ਧੰਨਵਾਦ ਕਰਦੇ ਆ ਜੇ ਦਿਨ ਮਨਾਏ ਆ। ਤੁਸੀਂ ਇਹ ਵੀ ਗੱਲ ਕਹੀ ਆ ਵੀ ਇਹ ਸਾਡੇ ਰਾਖੇ ਆ, ਤੇ ਫਿਰ ਰਾਖਿਆਂ ਨਾਲ ਨਾ ਵਿਗਾੜੋ। ਉਹਨੇ ਵੀ ਐਂ ਕਰ ਲਿਆ ਕੰਮ।
ਰਾਖਿਆਂ ਨੂੰ ਫਿਰ ਨਾ ਰੱਖੋ ਇਹਨਾਂ ਨੂੰ। ਆਹ ਬੰਦੀ ਸਿੰਘਾਂ ਦੀ ਇਹਨਾਂ ਦਾ ਹੱਲ ਕਰੋ ਮਸਲਾ। ਹਰਮੰਦਰ ਸਾਹਿਬ ਦੀਆਂ ਚੋਣਾਂ ਸਾਡੀਆਂ ਨਿਰਪੱਖ ਹੋਣੀਆਂ ਚਾਹੀਦੀਆਂ, ਜਮਾ ਪਿਓਰ, ਜਮਾ ਨਿਰਪੱਖ। ਚਾਹੇ ਕੋਈ ਪਾਰਟੀ ਜਿੱਤ ਜੇ ਯਾਰ, ਮੈਂ ਕਹਿੰਦਾ ਜਿਹੜੀ ਮਰਜ਼ੀ ਪਾਰਟੀ ਜਿੱਤ ਜੇ, ਚਾਹੇ ਬੀਜੇਪੀ ਜਿੱਤ ਜੇ ਯਾਰ, ਪਰ ਨਿਰਪੱਖ ਹੋਣ।
ਐਸਜੀਪੀਸੀ ਚੋਣਾਂ।
ਹਾਂ, ਉਹ ਨਿਰਪੱਖ ਹੋਣ। ਉਦੋਂ ਮੁੜ ਕੇ ਜਿਹੜੇ ਉਹਦੇ ਆਗੂ ਹੋਣਗੇ ਸਾਡੇ, ਉਹਨਾਂ ਨਾਲ ਗੱਲ ਕਰਨ ਯਾਰ, ਜੋ ਕਰਨ ਚਾਹੇ ਸਾਨੂੰ ਵੇਚ ਦੇਣ ਯਾਰ, ਚੱਲਾਂਗੇ ਯਾਰ। ਨਿਰਪੱਖ ਚੋਣ ਤੇ ਆਓ ਨਾ ਯਾਰ।
ਨਿਰਪੱਖ ਹੋਣੀ ਕਿੱਦਾਂ, ਕੀ ਲੱਗਦਾ ਤੁਹਾਨੂੰ?
ਨਿਰਪੱਖ ਕੌਣ ਕਰਾਉਣਾ? ਰਾਜਿਆਂ ਨੇ ਕਰਾਉਣੀ ਹੁੰਦੀ ਇੱਥੋਂ ਦਿਆਂ ਨੇ। ਉਹਨਾਂ ਦੇ ਜਰਨੈਲਾਂ ਨੂੰ ਤਾਂ ਚੱਕ ਕੇ ਡਿਬਰੂਗੜ੍ਹ ਸਿੱਟੀ ਜਾਂਦੇ ਆ, ਜਿਹੜੇ ਨੇ ਇਹਨਾਂ ਦੀ ਰੱਖਿਆ ਕਰਨੀ ਆ। ਕਿਹੜੇ ਟਰੰਪ ਟਰੰਪ ਇੱਥੇ ਆ ਜਾਣਗੇ ਜੇ ਕਿਤੇ ਇਹਨਾਂ ਨਾਲ ਇਹਨਾਂ ਨੂੰ ਖੜਨਾ ਪਊਗਾ। ਇਹ ਗੱਲ ਸੁਣੋ ਮੇਰੀ, ਬਗਾਵਤਾਂ ਇੱਥੋਂ ਹੀ ਸ਼ੁਰੂ ਹੁੰਦੀਆਂ ਨੇ। ਅੱਜ ਇਰਾਨ ਦੇ ਵਿੱਚ ਉਹਨੇ ਕਹਿ ਦਿੱਤਾ, ਕਹਿੰਦਾ ਵੀ ਇੱਕ ਵੀ ਪ੍ਰਦਰਸ਼ਨਕਾਰੀਆਂ ਤੇ ਗੋਲੀ ਚਲਾਈ, ਮੈਂ ਵਿੱਚ ਦਖਲਅੰਦਾਜ਼ੀ ਦਊਂ, ਕਹਿੰਦਾ ਨਾ। ਇਸ ਕਰਕੇ ਅਸੀਂ ਆਪਦੇ ਦੇਸ਼ ਨੂੰ ਪਿਆਰ ਕਰਦੇ ਹਾਂ, ਪਰ ਯਾਰ ਸਾਨੂੰ ਵੀ ਪਿਆਰ ਕਰੋ ਨਾ ਯਾਰ। ਸਾਡੇ ਵੀ ਬੰਦੀ ਸਿੰਘ ਯਾਰ 30-30 ਸਾਲਾਂ ਤੋਂ ਯਾਰ ਸਭ ਕੁਝ ਕਰਕੇ ਪੂਰਾ ਵਿਚਾਰੇ ਯਾਰ ਜ਼ਮਾਨੀਆਂ ਲਾਈਆਂ ਯਾਰ, ਤੇ ਚਲੋ ਯਾਰ ਤੁਸੀਂ।
ਉਹ ਜੀ 3 ਸਾਲ ਇਸ ਮੋਰਚੇ ਨੂੰ ਹੋ ਗਏ ਆ, 4 ਸਾਲ ਤਕਰੀਬਨ ਸਰਕਾਰ ਨੂੰ ਹੋਣ ਜਾ ਰਹੇ ਆ, ਗੁਰੂ ਸਾਹਿਬ ਦਾ ਬੇਅਦਬੀਆਂ ਦਾ ਇਨਸਾਫ ਅਜੇ ਤੱਕ ਨਹੀਂ ਮਿਲਿਆ।
ਬੇਅਦਬੀ ਦਾ ਇਨਸਾਫ ਤਾਂ ਬਾਈ ਇਹ ਬਣੀ ਗੁਰੂ ਗ੍ਰੰਥ ਸਾਹਿਬ ਤੇ ਸਰਕਾਰਾਂ ਨੇ ਸਾਰੀਆਂ। ਬਾਦਲ ਸਾਨੂੰ ਕਹੀ ਗਿਆ, ਕਹਿੰਦਾ ਵੀ ਮੈਂ ਪੰਥ ਦੀ ਸੇਵਾ ਕਰਨੀ ਆ, ਸਰਕਾਰ ਬਣਾ ਦਿਓ। ਉਦੋਂ ਬਾਅਦ ਕੈਪਟਨ ਸਿਉਂ ਆ ਗਏ, ਉਹਨੇ ਗੁਟਕਾ ਸਾਹਿਬ ਚੱਕ ਲਿਆ, ਉਹ ਕਹਿੰਦਾ ਮੈਂ ਤੁਹਾਡਾ ਹੱਲ ਕਰੂੰ। ਸਾਡੇ ਬੰਦੇ ਇੰਨੇ ਸਿੱਖ ਕਹਿੰਦੇ ਵੀ ਚੱਕ ਗੁਰੂ ਗ੍ਰੰਥ ਸਾਹਿਬ ਕੋਲ ਸਰਕਾਰ। ਉਦੋਂ ਬਾਅਦ ਇਹ ਆ ਗਏ, ਇਹ ਕਹਿੰਦੇ ਅਸੀਂ 24 ਘੰਟੇ ਤੁਹਾਨੂੰ ਇਨਸਾਫ ਦੇਵਾਂਗੇ, ਸਾਡੇ ਵਾਲੇ ਕਹਿੰਦੇ ਚੱਕ ਸਰਕਾਰ। ਇਹ ਗੁਰੂ ਗ੍ਰੰਥ ਸਾਹਿਬ ਨੇ ਸਰਕਾਰਾਂ ਦਿੱਤੀਆਂ ਤਿੰਨਾਂ ਨੂੰ। ਇਹਨਾਂ ਦੀ ਬੇਅਦਬੀ ਸੁਣ ਲਾ। ਸੰਧਵਾਂ ਸਾਹਿਬ ਜਾਂਦੇ ਆ ਉੱਥੇ ਆਪਣੇ, ਆਜੋ ਬਾਪੂ ਜੀ ਇੱਧਰ ਆਜੋ, ਉੱਥੇ ਜਾਂਦੇ ਆ ਆਪਣੇ ਕੀ ਕਹਿੰਦੇ ਹੁੰਦੇ ਆ ਬਹਿਬਲ ਕਲਾਂ ਕਹਿੰਦਾ ਮੈਂ ਵਿੱਚ ਬੈਠਾ, 5000 ਦਾ ਇਕੱਠ ਆ।
ਮੋਰਚਾ ਜਦੋਂ ਲੱਗਾ ਸੀ।
ਗੁਰੂ ਗ੍ਰੰਥ ਸਾਹਿਬ ਨੇ ਹੱਥ ਕਰਕੇ ਕਹਿੰਦਾ 1.5 ਸਾਲ 1.5 ਮਹੀਨੇ ਦੇ ਵਿੱਚ ਜੇ ਨਾ ਇਨਸਾਫ ਮਿਲਿਆ ਮੈਂ ਤੁਹਾਡੇ ਨਾਲ ਆ ਕੇ ਬਹਿ ਜੂ। ਇਹਨੂੰ ਬੇਅਦਬੀ ਨਹੀਂ ਮੰਨਦੇ ਫਿਰ? ਹਾਂਜੀ, ਆ ਬਾਪੂ ਨੇ ਪੁੱਛੋ ਵੀ ਕਿਹਾ ਸੀ ਕਿ ਨਹੀਂ ਕਿਹਾ ਸੀ।
ਮੈਂ ਉੱਥੇ ਸੀ ਜੀ, ਮੈਂ ਦੇਖਿਆ ਹੋਇਆ ਸਾਰਾ ਕੁਝ। ਹਾਂ,
ਮੈਂ ਵੀ 5 ਸਾਲ ਹੋ ਗਏ ਘਰ ਛੱਡੇ ਨੂੰ ਆਪਣੇ ਵੀ। ਗੱਲ ਸੁਣ ਮੇਰੀ ਬਾਈ,
ਅਸੀਂ ਤਕਰੀਬਨ ਇਹੋ ਜਿਹੇ ਮੋਰਚਿਆਂ ਦੇ ਉੱਤੇ ਸ਼ਮੂਲੀਅਤ ਕੀਤੀ ਆ, ਕੌਮੀ ਜਿੱਥੇ ਦਰਦ ਹੋਇਆ ਕੌਮੀ ਦਰਦ ਰੱਖਿਆ ਵੀ, ਪਰ ਝੱਲਣਾ ਵੀ ਬੜਾ ਕੁਝ ਪੈਂਦਾ।
ਹਾਂ ਨਹੀਂ ਰੱਖਿਆ ਜੀ। ਹਾਂ, ਓਏ ਇਹ ਤਾਂ ਹੈਗਾ ਜੀ, ਇਹ ਤਾਂ ਫਿਰ ਗੱਲ ਸੁਣੋ ਮੇਰੀ, ਫਿਰ ਨਹੀਂ ਆਪਾਂ ਗਲਤ ਥੋੜ੍ਹਾ ਆ, ਆਪਾਂ ਕੋਈ ਗਲਤ ਨਹੀਂ ਨਾ ਕਰਦੇ, ਅਸੀਂ ਕਿਸੇ ਨੂੰ ਬਲੈਕਮੇਲ ਨਹੀਂ ਕਰਦੇ, ਅਸੀਂ ਕੋਈ ਗਲਤ ਸਮਾਨ ਨਹੀਂ ਵੇਚਦੇ, ਅਸੀਂ ਕੋਈ ਨਹੀਂ, ਅਸੀਂ ਆਪਦੀ ਆਜ਼ਾਦੀ ਦੀ, ਅਸੀਂ ਆਪਦੇ ਲੋਕਾਂ ਦੀ ਗੱਲ ਕਰਦੇ ਹਾਂ ਵੀ ਯਾਰ ਉਹਨਾਂ ਨੂੰ ਯਾਰ ਜੇਲ੍ਹਾਂ 'ਚ ਤਾਂ ਕੱਢ ਦਿਓ, ਅਸੀਂ ਤਾਂ ਹੋਰ ਤਾਂ ਕੋਈ ਮੰਗਦੇ ਨਹੀਂ। ਅਸੀਂ ਤਾਂ ਇਹ ਗੱਲ ਕਹਿੰਦੇ ਆ ਦੇਖੋ ਵੀ ਇਸੇ ਦੇਸ਼ ਦੇ ਵਿੱਚ ਹੁਣ ਕੁਲਦੀਪ ਸਿੰਗਰ ਇਹਨਾਂ ਦਾ ਉਹ ਸੀ, ਲੀਡਰ ਸੀ, ਉਹਦੇ ਤੇ ਬਲਾਤਕਾਰ ਜਮਾ ਮਨਜ਼ੂਰ ਹੋ ਗਿਆ, 3 ਕਾਤਲ ਉਹਦੇ ਤੇ ਸਾਰੇ ਹੋ ਗਏ ਬਾਈ, ਉਹਦੇ ਤੇ ਪਰ ਦੂਜੀ ਆਪਣੀ ਸਜ਼ਾ ਉਹਨੂੰ ਹੋ ਗਈ, ਉਹ ਬੰਦੇ ਨੂੰ ਬਾਹਰ ਲਿਆਂਦਾ ਨਹੀਂ, ਰਾਮ ਰਹੀਮ ਤੀਜੇ ਦਿਨ ਆਉਂਦਾ ਨਹੀਂ। ਯਾਰ ਅਸੀਂ ਕੋਈ ਜਾਂ ਤਾਂ ਦੱਸਣ ਵੀ ਅਸੀਂ ਕੋਈ ਡਰੱਗ ਵੇਚਦੇ ਹਾਂ, ਜਾਂ ਅਸੀਂ ਕੋਈ ਲੁੱਟ ਕਰਦੇ ਹਾਂ ਲੋਕਾਂ ਨਾਲ, ਜਾਂ ਤੁਹਾਡਾ ਕੋਈ ਬਲੈਕਮੇਲ ਕਰਦੇ ਹਾਂ।
ਵੱਡੀ ਲੀਡਰਸ਼ਿਪ ਵਾਲੇ ਪਾਸੇ ਜਾਈਏ, ਰਾਜੀਵ ਗਾਂਧੀ ਦੇ ਕਾਤਲ ਬਾਹਰ ਆ ਸਕਦੇ ਆ, ਬਿਲਕਿਸ ਬਾਨੋ ਜਿਹਦੇ ਤਕਰੀਬਨ ਪਤਾ ਨਹੀਂ ਕਿੰਨੇ ਮੈਂਬਰ ਉਹਦੇ ਘਰ ਦੇ, ਜਿਹੜੇ ਕਿ ਗਿਣਤੀ ਬਹੁਤ ਵੱਡੀ ਗਿਣਤੀ ਸੀ, ਜਿਨ੍ਹਾਂ ਨੂੰ ਕਤਲ ਕਰ ਦਿੱਤਾ ਜਾਂਦਾ ਉਹਦੇ।
ਹਾਂ, ਬਾਨੋ ਵਰਗੇ ਬਾਹਰ ਜਾ ਕੇ ਅਸੀਂ ਇਹ ਨਹੀਂ ਕਹਿੰਦੇ, ਅਸੀਂ ਤਾਂ ਇਹਨਾਂ ਨਾਲ ਨੇੜ, ਅਸੀਂ ਤਾਂ ਕਹਿੰਦੇ ਵੀ ਸਾਡੇ ਆਹ ਮਸਲੇ ਹੱਲ ਕਰ ਦਿਓ, ਤੁਸੀਂ ਚਾਹੇ 30 ਸਾਲ ਬੈਠੇ ਰਹੋ ਰਾਜ, ਸਾਨੂੰ ਕੀ।
ਬੰਦਾ ਬਦਲਣਾ ਸਾਨੂੰ ਕੀ ਹੋ ਗਿਆ? ਪਹਿਲਾਂ ਸਾਡੇ ਪੁੜੇ ਬਾਦਲ ਕੁੱਟੀ ਗਿਆ, ਮੁੜ ਕੇ ਕੈਪਟਨ ਨੇ ਲੱਕ ਕੁੱਟਤਾ, ਹੁਣ ਡਾਂਗ ਸਿਰ 'ਚ ਇਹ ਮਾਰੀ ਜਾਂਦਾ। ਸਾਨੂੰ ਕੀ? ਸਾਨੂੰ ਤਾਂ ਭਗਵੰਤ ਮਾਨ 20 ਸਾਲ ਬੈਠਾ, ਸਾਡੇ ਇਨਸਾਫ ਤਾਂ ਕਰ ਦੇਵੇ।
ਉਹ ਜੀ ਜਦੋਂ ਆਜ਼ਾਦੀ ਮਿਲੀ ਸੀ ਉਦੋਂ ਆਜ਼ਾਦ ਖਿੱਤੇ ਦੀਆਂ ਗੱਲਾਂ ਹੋਈਆਂ, ਪਰ ਕੁਝ ਸਮਾਂ
ਮੋਦੀ ਆ, ਮੋਦੀ ਨੇ 50 ਸਾਲ ਰਾਜ ਕਰ ਲਏ, ਸਾਨੂੰ ਕੀ ਆ? ਸਾਡੇ ਤਾਂ ਅਸੀਂ ਤਾਂ ਇਨਸਾਫ ਤੇ ਖੜੇ। ਸਾਡੇ ਮੋਦੀ ਬਦਲ ਕੇ ਹੋਰ ਸਾਡੇ ਤੇ ਡਾਂਗ ਫੇਰ ਦੂ। ਗੱਲ ਅਸੀਂ ਇਹ ਨਹੀਂ ਕਰਦੇ, ਜਿਹੜਾ ਮਰਜ਼ੀ ਰਹੇ, ਸਾਡੀ ਗੱਲ ਤਾਂ ਉਹਨੂੰ ਇਨਸਾਫ ਤਾਂ ਮਿਲੇ ਨਾ।
ਆਜ਼ਾਦੀ ਦੀ ਜਦੋਂ ਗੱਲ ਕਰਦੇ ਆ, ਆਜ਼ਾਦ ਖਿੱਤੇ ਦੀਆਂ ਗੱਲਾਂ ਹੋਈਆਂ ਤਾਂ ਥੋੜੇ ਚਿਰਾਂ ਬਾਅਦ ਹੀ ਕਿਹਾ ਗਿਆ ਕਿ ਇਹ ਸਿੱਖ ਤੇ ਇੱਕ ਜਰਾਇਮ ਪੇਸ਼ਾ ਕੌਮ ਆ। ਆਜ਼ਾਦੀ ਦਾ ਉਹ ਭੁੱਲ ਗਏ ਕਿ
ਕੋਈ ਨਹੀਂ, ਜਰਾਇਮ ਪੈਸਾ ਬੜਾ ਟਾਈਮ ਨਹੀਂ। ਹੁਣ ਕਹਿੰਦੇ ਟਰੰਪ ਵਾਧਾ ਤੁਰਿਆ ਆਉਂਦਾ, ਹੁਣ ਇਹਨੂੰ ਸਿੱਖਾਂ ਦੀ ਲੋੜ ਹੀ ਪੈਣੀ ਆ। ਇਹ ਸਾਰੇ ਨਾਲ ਹੀ, ਇਹ ਤਾਂ ਤੂੰ ਦੇਖ ਸਹੀ, ਇਹਨਾਂ ਨੇ ਜਾਨ ਛਡਾਉਣੀ ਆ। ਕਾਰਪੋਰੇਟ ਘਰਾਣੇ, ਮੈਂ ਫੇਰ ਕਹਿਣਾ, ਭੱਜ ਜਾਣਾ ਸਾਰਿਆਂ ਨੇ। ਇਹੀ ਮਾਂ ਦੇ ਲਾਲਾਂ ਨੇ ਫੇਰ ਤੁਹਾਡੇ ਨਾਲ ਮੋਦੀ ਜੀ ਖੜਨਾ, ਫੇਰ ਤੁਸੀਂ ਇਹੀ ਗੱਲ ਕਹੋਗੇ। ਇਹਨਾਂ ਦਾ ਮੋਰਚਾ ਪਹਿਲਾਂ ਹੀ ਸੰਭਾਲ ਲਓ ਆ ਕੇ ਇਹਨਾਂ ਨੂੰ। ਕਿਉਂ ਜੀ, ਅਸੀਂ ਕੀ ਲੈਣਾ, ਸਾਡੇ ਨੂੰ ਕਰੀ ਚੱਲੋ ਰਾਜ, 30 ਸਾਲ ਕਰੀ ਚੱਲੋ ਸਾਨੂੰ।
3 ਸਾਲ ਹੋ ਗਏ ਜਿੱਥੇ ਆਪਾਂ ਖੜੇ ਆ, ਕਿਉਂਕਿ ਕੁਝ ਦੂਰੀ ਦੇ ਉੱਤੇ ਰਿਹਾਇਸ਼ ਹੈਗੀ ਆ ਸੀਐਮ ਸਾਹਿਬ ਦੀ। ਪਰ ਇਸ ਮੋਰਚੇ ਦੇ ਵਿੱਚ ਨਾ ਮੈਂ ਆਪ ਉਹ ਤਸਵੀਰ ਵਿਖਾਉਣਾ ਹੁੰਨਾ ਕਿ ਜਦੋਂ ਗੁਰਬਖਸ਼ ਸਿੰਘ ਨੇ ਮੋਰਚਾ ਲਾਇਆ ਸੀ ਨਾ ਤੇ ਭਗਵੰਤ ਮਾਨ ਜੀ ਆਪ ਆਣ ਕੇ ਬੈਠੇ ਸੀ ਇਹਨਾਂ ਮੋਰਚਿਆਂ ਦੇ ਵਿੱਚ।
ਉਹ ਤਾਂ ਸਾਰੇ ਮੋਰਚਿਆਂ 'ਚ ਹੀ ਆਪ ਸੀ।
ਹੁਣ ਚੇਤਾ ਕਿਉਂ ਭੁੱਲ ਗਿਆ?
ਕਿਉਂ ਜੀ, ਉਹ ਹੁਣ ਉਸ ਗੱਲ
ਮੈਂ ਤਾਂ ਟੂਲ ਪਲਾਜ਼ੇ ਤੇ ਆਪ ਬੈਠਾ ਸੀ ਭਗਵੰਤ ਮਾਨ ਜਾ ਕੇ, ਕਹਿੰਦਾ ਮੇਰੀ ਸਰਕਾਰ ਲਿਆਓ।
ਲੈਣ ਦੀ ਤੁਸੀਂ ਫਿਰ
ਲਿਆਂਦੀ।
ਹਾਂ, ਨਾਲ ਲਿਆਂਦੀ ਜੀ।
ਬਹਿੰਦੇ ਆਣ ਕੇ ਫਿਰ ਤਰੁਲ
ਹੁਣ ਤਾਂ ਭਾਵੇਂ ਜੋ ਦੂਜੇ ਪਾਸੇ ਮਾਰਦੇ ਨੇ, ਕਿੱਥੇ ਬਹਿੰਦੇ ਨੇ।
ਇੱਥੇ ਕਦੀ ਬਾਪੂ ਜੀ ਸ਼ਮੂਲੀਅਤ ਹੋਈ, ਕਿਤੇ ਗੱਲਬਾਤ ਹੋਈ, ਸੁਣਿਆ ਕਦੇ ਇਸ ਮੋਰਚੇ ਬਾਰੇ ਕੋਈ ਬਿਆਨ ਦਿੱਤਾ ਹੋਇਆ?
ਇਸ ਤਾਂ ਬਹੁਤ ਵੱਡਾ ਹੈ ਜੀ ਇਹਨਾਂ ਦਾ ਪਰਉਪਕਾਰ ਹੈ ਜਿਨ੍ਹਾਂ ਨੇ ਲਾਤਾ ਇਹਨਾਂ ਨੇ, ਇਹਨਾਂ ਦਾ ਬਹੁਤ ਵੱਡਾ ਟਾਈਮ
ਹਾਂ, ਇੰਨਾ ਟਾਈਮ
ਭਗਵੰਤ ਮਾਨ ਦਾ ਕਦੀ ਬਿਆਨ ਆਇਆ ਇਸ ਮੁੱਦੇ ਪਰ?
ਹੈ।
ਇਸ ਮੁੱਦੇ ਪ੍ਰਤੀ ਕਦੇ ਬਿਆਨ ਸੁਣਿਆ ਤੁਸੀਂ?
ਭਗਵੰਤ ਮਾਨ ਦਾ ਤਾਂ ਜੇ ਕੋਈ ਬਿਆਨ ਨਹੀਂ ਆਇਆ, ਉਹ ਤਾਂ ਹੁਣ ਉਹ ਅੰਮ੍ਰਿਤਪਾਲ ਵਿਚਾਰਾ ਉਹ ਫਸਾਤਾ, ਉਹਦਾ ਕੀ ਕਸੂਰ ਹੈ? ਕੀ ਕੋਈ ਵੱਡਾ ਉਹਨੇ ਕਤਲ ਕਰਤਾ, ਕੀ ਕਰਤਾ ਉਹਨੇ? ਦੋ ਵਾਰ ਉਹਨੂੰ ਅੰਦਰ ਤੁੰਨਤਾ ਉਹਨੇ। ਐਮਪੀ ਜਿੱਤਿਆ, ਕਿੰਨੀਆਂ ਵੋਟਾਂ ਲੈ ਕੇ ਜਿੱਤਿਆ ਉੱਥੇ, ਅਜੇ ਤੱਕ ਉਹਨੂੰ ਬਾਹਰ ਨਹੀਂ ਆਉਣ ਦਿੱਤਾ ਜਾਂਦਾ।
ਤਾਂ ਬਾਹਰ ਕਿੱਦਾਂ ਆਉਣਗੇ? ਬੰਦੀ ਸਿੰਘਾਂ ਦੀ ਗੱਲ ਕਰ ਰਹੇ ਆ ਅੱਜ, ਬੰਦੀ ਸਿੰਘ, ਉਹ ਤੋਂ ਬਾਅਦ 'ਚ ਅੰਮ੍ਰਿਤਪਾਲ ਨਾਲ ਵੀ ਆ, ਅੰਮ੍ਰਿਤਪਾਲ ਦੀ ਨਾਲ ਉਹਦੇ ਨਾਲ ਸਾਥੀ ਵੀ
ਬੰਦੀ ਸਿੰਘਾਂ ਦਾ ਚਲੋ ਪਹਿਲਾਂ ਦਾ ਕੋਈ ਗੁਨਾਹ ਨਹੀਂ ਕੀਤਾ, ਕੋਈ ਵੱਡਾ ਗੁਨਾਹ ਕੀ ਕੀਤਾ? ਸਰਸੇ ਵਾਲੇ ਨਾਲ ਉਹ ਤਾਂ ਨਹੀਂ ਵੱਡਾ ਕੀਤਾ, ਉਹ ਜਦੋਂ 5-7 ਵਾਰ ਆ ਗਿਆ।
ਬਲਾਤਕਾਰੀ ਸੀ ਬਹੁਤ ਰੀ ਉਹ ਇਸ ਟਾਈਮ ਤੇ। ਪਰ ਸਰਸੇ ਸਾਹਿਬ ਨੂੰ ਬਾਰ-ਬਾਰ ਪੈਰੋਲ ਦੇਣਾ ਕੀ ਲੱਗਦਾ, ਵੋਟ ਬੈਂਕ?
ਉਹ ਤਾਂ ਫਿਰ ਆਇਆ ਨਾ, ਉਹ ਫਿਰ ਵੋਟ ਬੈਂਕ ਲਾ ਲਓ, ਉਹ ਫਿਰ ਗੱਲਾਂ ਕਾਰਮ ਕੇ ਸਾਰਾ ਕੁਛ। ਇਹਨਾਂ ਨੇ ਤਾਂ ਫਿਰ ਹੁਣ ਯਾਰ ਆਪਦੀ ਜ਼ਿੰਦਗੀਆਂ ਲਾਤੀਆਂ ਇਹਨਾਂ ਨੇ ਤਾਂ। ਹੈਂ, ਇਹ ਝੁਕਣ ਵਾਲੀ ਕੌਮ ਤਾਂ ਕੋਈ ਇਹ ਪਿੱਛੇ ਵੀ ਇਹਨਾਂ ਪਿੱਛੇ ਤਾਂ ਕਿਤੇ ਵੀ ਨਹੀਂ ਝੁਕਦੀ, ਠੀਕ ਹੈ ਨਾ? ਇਸ ਕਰਕੇ ਜੇ ਇਸ ਦੇਸ਼ ਨੂੰ ਤਰੱਕੀ ਚਾਹੁੰਦੇ ਹੋ ਤੁਸੀਂ, ਇਸ ਦੇਸ਼ ਦੀ ਤਰੱਕੀ ਚਾਹੁੰਦੇ ਹੋ ਤੁਸੀਂ, ਰਾਜ ਭਾਗ ਚਾਹੁੰਦੇ ਹੋ, ਆਪਦੀ ਜਾਨ ਵੀ ਸੌਖੀ ਚਾਹੁੰਦੇ ਹੋ, ਤਾਂ ਇਸ ਖਿੱਤੇ ਦਾ ਸਪੈਸ਼ਲ ਧਿਆਨ ਰੱਖੋ, ਇਹਨਾਂ ਆਗੂਆਂ ਨਾਲ ਗੱਲ ਕਰੋ, ਬੰਦੀ ਸਿੰਘ ਸਾਡੇ ਬਾਹਰ ਆਉਣੇ ਚਾਹੀਦੇ ਆ। ਜਿਹੜਾ ਸਾਡਾ ਗੁਰੂ ਗ੍ਰੰਥ ਸਾਹਿਬ ਦਾ ਕਾਨੂੰਨ ਆ, ਬੇਅਦਬੀ, ਅਸੀਂ ਇਕੱਲੇ ਗੁਰੂ ਗ੍ਰੰਥ ਸਾਹਿਬ ਨਹੀਂ ਕਹਿੰਦੇ, ਅਸੀਂ ਕਹਿੰਦੇ ਕੁਰਾਨ ਦੀ ਹੁੰਦੀ ਆ, ਸਾਡੇ ਆਪਣੇ ਇਹਦੀ ਹੁੰਦੀ ਆ, ਗੀਤਾ ਦੀ ਹੁੰਦੀ ਆ। ਮੈਂ ਕਹਿੰਦਾ ਵੱਢ ਦੋ ਹੱਥ ਉਹਦੀ, ਕਾਨੂੰਨ ਹੋਵੇ ਉਹਨੂੰ। ਅਸੀਂ ਕੋਈ ਇਕੱਲਾ ਗੁਰੂ ਗ੍ਰੰਥ ਸਾਹਿਬ ਬਾਰੇ ਤਾਂ ਨਹੀਂ ਕਹਿੰਦੇ ਯਾਰ।
ਗੁਰਜੀਤ ਸਿੰਘ, ਇੱਕ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ। ਜਦੋਂ 450 ਦਿਨ ਹੋ ਗਏ ਸੀ ਨਾ, ਮੈਂ ਉੱਥੇ ਸੀ, ਉਹਨਾਂ ਗੁਰਾਂ ਦੀ ਵਹੀਰ ਸ਼ੁਰੂਆਤ ਕੀਤੀ ਹੈ ਜਗਾਉਣ ਵਾਸਤੇ ਕਿ ਸਰਕਾਰ ਜਾਗੇ।
ਨਹੀਂ ਯਾਰ, ਇਹਨਾਂ ਨੂੰ ਉਸ ਕੀਮਤ ਨਹੀਂ ਨਾ ਹੈਗੀ, ਤੂੰ ਗੱਲ ਨਹੀਂ ਸਮਝਦਾ, ਬੰਦੇ ਦੀ ਕੀਮਤ ਕੋਈ ਨਹੀਂ ਇਹਨਾਂ ਨੂੰ। ਜਦੋਂ ਇਹ ਇਸ ਚੀਜ਼ ਦੀ ਕੀਮਤ ਮੰਨਣ ਲੱਗ ਗਏ। ਦੂਜੇ ਨੰਬਰ ਤੇ ਜੇ ਆਪਾਂ ਪੰਜਾਬ ਸਰਕਾਰ ਦੇ ਤਾਂ ਬੱਸ ਦਾ ਰੋਗ ਹੈ ਨਹੀਂ ਯਾਰ। ਮੈਂ ਤਾਂ ਇਹ ਤਾਂ ਜਿੰਨਾ ਕੁ ਹੁਣ ਆਪਾਂ ਵੀ ਤੁਰੇ ਫਿਰਦੇ ਆ ਯਾਰ ਹੁਣ।
ਕਾਰਾਂ ਹੋਰ ਕਿਤੇ ਆ?
ਹਾਂ, ਇਹ ਤਾਂ ਐਵੇਂ ਇਹਨਾਂ ਨੂੰ ਤਾਂ ਮੁਸ਼ਕਲ ਹੈ ਇਹਨਾਂ ਦੇ ਤਾਂ।
ਕਾਨੂੰਨ ਵੀ ਨਹੀਂ ਬਣਾ ਸਕਦੇ?
ਨਹੀਂ ਯਾਰ, ਇਹਨਾਂ ਦੇ ਮੇਰੇ ਹਿਸਾਬ ਨਾਲ ਇਹਨਾਂ ਦੇ ਹੈ ਨਹੀਂ ਬਸ।
ਕੌਣ ਬਣਾਊਗਾ ਫਿਰ?
ਇਹ ਬਣੂਗਾ ਨਾਗਪੁਰ ਤੋਂ। ਹੈ ਕਿਹੜੀ ਉੱਥੇ ਹੀ ਆਉਂਦਾ ਵਾ।
ਬਣ ਜਾਣਾ ਜੀ, ਆਪੇ ਬਣ ਜਾਊਗਾ ਕਾਨੂੰਨ, ਬਣ ਜਾਣਾ 27 ਦੇ ਵਿੱਚ, ਵੇਖ ਲਿਓ ਤੁਸੀਂ।
ਵੋਟ ਪਾ ਕੇ ਕਿਹਨੂੰ ਲੈ ਕੇ ਆਓਗੇ 27 ਚ ਬਾਬਾ ਜੀ?
ਉਦੋਂ ਆਪੇ ਮਹਾਰਾਜ ਲਿਆਊਗਾ ਜਿਹਨੂੰ ਲਿਆ ਆਪ।
ਕੀ ਲੱਗਦਾ ਵੈਸੇ ਤੁਹਾਡੀ ਸੋਚ, ਇੱਕ ਲੰਬੀ ਉਮਰ ਤੁਸੀਂ ਭੋਗੀ ਆ, ਬਹੁਤ ਵੋਟਾਂ।
ਤੇਗ ਬਹਾਦਰ ਸਾਹਿਬ ਲਿਆਉਣਗੇ ਜੀ, ਤੁਸੀਂ ਆਪੇ ਆਵੋ।
ਵੈਸੇ ਜਦੋਂ ਮੈਂ ਪਹਿਲਾਂ ਵੀ ਭਾਈ ਸਾਹਿਬ ਨਾਲ ਗੱਲ ਕੀਤੀ, ਜਦੋਂ ਇਹ ਵੀ ਸਰਕਾਰ ਆਈ ਸੀ ਨਾ, ਉਦੋਂ ਵੀ ਕਹਿੰਦੇ ਕਿ ਬਦਲਾਵ ਆ ਗਿਆ ਪੰਜਾਬ ਦੇ ਵਿੱਚ। ਲੱਗਦਾ ਸੀ ਬਾਪੂ ਜੀ, ਅਸੀਂ ਤਾਂ ਬਦਲਾਅ ਦੀਆਂ ਗੱਲਾਂ ਕੀਤੀਆਂ।
ਤੁਸੀਂ ਬਦਲਾਅ ਛੱਡ ਕੇ ਤੁਸੀਂ ਇਹ ਸਾਰਾ ਕੁਝ ਹੀ ਹੋ ਜਾਣਾ, ਡਰੋ ਨਾ ਤੁਸੀਂ। ਸਿੱਖ ਰਾਜ ਆਉਣਾ, ਰਾਜਾ ਰਣਜੀਤ ਸਿੰਘ ਨਾਲੋਂ ਚੰਗਾ ਹੋਊਗਾ,
ਮਹਾਰਾਜਾ ਰਣਜੀਤ ਸਿੰਘ ਤੋਂ ਵੀ ਵਧੀਆ ਰਾਜ ਹੋਊ।
ਵਧੀਆ ਹੋਊਗਾ ਜੀ।
ਉਹ ਤੇ ਜਦੋਂ ਗੁਰੂ ਸਾਹਿਬ ਦਾ ਰਾਜ ਹੋਊਗਾ ਉਦੋਂ ਹੀ ਰਾਜ ਚੰਗਾ ਹੋ ਸਕਦਾ ਮੈਨੂੰ ਲੱਗਦਾ ਹਨਾ, ਪਰ ਗੁਰੂ ਸਾਹਿਬ ਦੇ ਨਾਮ ਤੋਂ ਤੁਸੀਂ ਕਿਹਾ ਵੋਟਾਂ
ਮਿਲਣਾ ਹਰ ਵਕਤ ਨਿਆਂ ਨਾ ਉਸ ਰਾਜ ਦੇ ਵਿੱਚ ਕਰੂਗਾ ਇਸ ਕਿਰਪਾ ਗੁਰੂ ਮਹਾਰਾਜ ਕਿਤੇ ਨਾ ਕਿਤੇ।
ਭਾਂਡਾ ਫੁੱਟਣਾ ਹੀ ਫੁੱਟਣਾ, ਕਿੰਨਾ ਕੁ ਚਿਰ ਹੈ, ਪਾਪ ਦਾ ਭਾਂਡਾ ਫੁੱਟਣਾ ਹੀ ਫੁੱਟਣਾ।
ਫੁੱਟਣਾ ਹੀ ਫੁੱਟਣਾ। ਹੁਣ ਅਕਸਰ ਨੂੰ ਯਾਰ ਤੁਰੇ ਫਿਰਦੇ ਆ ਬਾਈ, ਕਿਸੇ ਰੀਝ ਨਾਲ ਹੀ ਆ, ਕੋਈ ਹੈਗੀ ਆ ਵੀ ਗੁਰੂ ਮਹਾਰਾਜ ਕਰੂ ਕਿਰਪਾ, ਸਮੱਤ ਬਖਸ਼ ਦੇ, ਹੋ ਸਕਦਾ ਇਹਨਾਂ ਨੂੰ ਬਖਸ਼ ਦੇ। ਇਹ ਤਾਂ ਉਹਦੇ ਹੱਥ ਆ ਨਾ ਸਾਰੀ ਖੇਡ, ਤੇ ਹੋ ਜਾਣਾ ਗੁਰੂ ਮਹਾਰਾਜ ਕਰੂ। ਪਰ ਮੈਂ ਇਹਨਾਂ ਨੂੰ ਅਪੀਲ ਲਾ ਲਓ, ਬੇਨਤੀ ਲਾ ਲਓ, ਇਹ ਕਹਿਣਾ ਵੀ ਤੁਸੀਂ ਬੰਦੀ ਸਿੰਘ ਆ ਜਿਹੜਾ ਇਹ ਤੇ ਯਾਰ ਹੱਕ ਸੱਚ ਤੇ ਮਾਨ ਸਾਹਿਬ ਤੂੰ ਖੁਦ ਇਸ ਤੌਰ ਤੇ ਉੱਤੇ ਸੀਟ ਤੇ ਬੈਠਾ,
ਸੈਸ਼ਨ ਬੁਲਾ ਲਓ, ਗੱਲ ਕਰੋ ਇਹਦੇ ਉੱਤੇ।
ਸੈਸ਼ਨ ਬੁਲਾਓ, ਉਹ ਜੋ ਸਿੰਘ ਤਾਹਾਂ ਚੜਿਆ ਵਾ ਉਹਨੂੰ ਉਹਦਾ ਸਾਰੀ ਗੱਲ ਸੁਣ ਕੇ ਉਹਨੂੰ ਥੱਲੇ ਤਾਂ ਇਹ ਹੋਣਾ ਚਾਹੀਦਾ। ਸਰਕਾਰ ਤੋਂ ਹੀ ਆਸ ਹੁੰਦੀ ਆ ਤੇ ਪਰ ਇਹ ਬਹੁਤ ਇਸ ਟਾਈਮ ਨਿਆਂ ਹੋ ਰਿਹਾ ਹੈਗਾ, ਸੱਚ ਨਹੀਂ ਹੋ ਰਿਹਾ ਇਸ ਟਾਈਮ, ਇਹ ਗੱਲ ਅਸੀਂ ਕਹਿਣੇ ਆ।
ਧੰਨਵਾਦ ਬੱਬੂ ਜੀ। ਭਾਈ ਸਾਹਿਬ ਸਾਡੇ ਨਾਲ ਜੁੜੇ ਆ, ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਸ਼ੁਭ ਨਾਮ ਜੀ?
ਮੇਰਾ ਨਾਮ ਪਰਮਜੀਤ ਸਿੰਘ ਮਹਿਮੂਦਪੁਰ, ਅਕਾਲੀ ਦਲ ਵਾਰਸ ਪੰਜਾਬ, ਹਲਕੇ ਸਨੌਰ ਤੋਂ ਸੇਵਾਦਾਰ ਜੀ।
ਹੁਣੇ ਬਾਬਾ ਜੀ ਸਾਡੇ ਨਾਲ ਖੜੇ ਸੀ ਨਾ, ਤੁਸੀਂ ਵੇਖ ਰਹੇ ਸੀ, ਉਹਨਾਂ ਨੇ ਇੱਕ ਗੱਲ ਕੀਤੀ। ਉਹ ਕਹਿੰਦੇ ਕਿ ਬੰਦੀ ਸਿੰਘਾਂ ਨੂੰ ਤੁਸੀਂ ਅਜੇ ਤੱਕ ਰਿਹਾਈਆਂ ਨਹੀਂ ਦਿੱਤੀਆਂ ਤੇ ਨਾਲ ਨਾਲ ਤੁਸੀਂ ਅੰਮ੍ਰਿਤਪਾਲ ਨੂੰ ਫੜ ਕੇ ਅੰਦਰ ਕਰਤਾ, ਨਾਲ ਦੇ ਨੌਜਵਾਨਾਂ ਦਾ ਕਹਿੰਦੇ ਕਸੂਰ ਕੀ ਆ? ਗੱਲ ਤੇ ਹੁੰਦੀ ਆ ਵੈਸੇ, ਵਾਰਸ ਪੰਜਾਬ ਦੇ ਆਗੂ ਸਹਿਬਾਨ ਆ, ਹੁਣ ਐਮਪੀ ਵੀ ਜਿੱਤੇ ਹੋਏ ਆ। 3 ਸਾਲ ਤੋਂ ਇਹ ਵੀਰ ਜੀ ਮੋਰਚਾ ਲੱਗਾ ਹੋਇਆ, ਕੀ ਵੇਖਦੇ ਹੋ ਇਸ ਮੋਰਚੇ ਦੇ ਵਿੱਚ ਤੇ ਹੁਣ ਅਗਲੀ ਰਣਨੀਤੀ ਕੋਈ ਵੱਖਰੀ ਉਡੀਕੀ ਜਾ ਰਹੀ ਹੈ?
ਦੇਖੋ ਜੀ, 3 ਸਾਲਾਂ ਤੋਂ ਜੋ ਕੌਮੀ ਇੰਨਸਾਫ਼ ਮੋਰਚਾ ਮੋਹਾਲੀ ਵਿੱਚ ਲੱਗ ਰਿਹਾ, ਇਹ ਸਿੱਧੀ ਸਰਕਾਰ ਦੀ ਬੇਇਨਸਾਫੀ ਆ, ਧੱਕਾਸ਼ਾਹੀ ਆ ਸਿੱਖ ਕੌਮ ਦੇ ਨਾਲ। ਭਾਈ ਜਗਤਾਰ ਸਿੰਘ ਹਵਾਰੇ ਹੋਣੇ, ਪਰਮਜੀਤ ਸਿੰਘ ਭੇਰੇ ਹੋਣੇ, 32 32, 35 35 ਸਾਲ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਪਰ ਅੱਜ ਏਡੀ ਬੜੀ ਤਰਾਸਦੀ ਆ ਸਾਡੇ ਨਾਲ, ਸਾਡੀ ਕੌਮ ਦੇ ਨਾਲ, ਕਿ ਏਡਾ ਬੇਇਨਸਾਫੀ, ਏਡਾ ਧੱਕਾਸ਼ਾਹੀ ਹੋ ਰਹੀ ਆ ਵੀ ਸਾਡੇ ਇਹਨਾਂ ਨੌਜਵਾਨਾਂ ਨੂੰ, ਸਾਡੇ ਇਹਨਾਂ ਸਿੰਘ ਸੂਰਮਿਆਂ ਨੂੰ ਸਰਕਾਰਾਂ ਛੱਡ ਨਹੀਂ ਰਹੀਆਂ। ਕਿਉਂਕਿ ਜੇ ਭਾਈ ਅੰਮ੍ਰਿਤਪਾਲ ਸਿੰਘ ਨੇ ਵੀ ਆਏ ਸੀ, ਉਹਨਾਂ ਨੇ ਕੀ ਕੀਤਾ ਸੀ? ਉਹ ਅੰਮ੍ਰਿਤਪਾਨ ਕਰਾ ਰਹੇ ਸੀ ਨੌਜਵਾਨਾਂ ਨੂੰ, ਗੁਰੂ ਦੇ ਲੜ ਲਾ ਰਹੇ ਸੀ, ਨਸ਼ਾ ਛਡਾ ਰਹੇ ਸੀ, ਪਰ ਸਰਕਾਰਾਂ ਨੂੰ ਬਰਦਾਸ਼ਤ ਨਹੀਂ ਹੋਇਆ ਕਿ ਸਾਡਾ ਜਿਹੜਾ ਨਸ਼ਾ ਪੰਜਾਬ ਦੇ ਵਿੱਚ ਜਾਂ ਆਲੇ ਦੁਆਲੇ ਵਿਕਦਾ ਵੀ ਇਹ ਸਾਨੂੰ ਠੱਲ ਪਾਣਗੇ, ਤਾਂ ਇਹਨਾਂ ਤੇ ਬਰਦਾਸ਼ਤ ਨਹੀਂ ਹੋਇਆ। ਭਾਈ ਸਾਹਿਬ ਨੂੰ ਵੀ ਉਹਨਾਂ ਨੇ ਪਰਚਾ ਦੇ ਕੇ ਡਿਬਰੂਗੜ੍ਹ ਜੇਲ੍ਹ ਭੇਜ ਦਿੱਤਾ। ਕਿੱਡੀ ਬੜੀ ਧੱਕੇਸ਼ਾਹੀ ਆ ਦੇਖੋ। ਹੁਣ ਕੋਰਟਾਂ ਦੇ ਵਿੱਚ ਵੀ ਗਏ, ਕੋਰਟਾਂ ਵੀ ਕੀ ਰਹਿ ਗਿਆ, ਕੋਰਟ ਵੀ ਇਨਸਾਫ ਨਹੀਂ ਦੇ ਰਹੀ ਵੀ ਸਰਕਾਰਾਂ ਨੇ ਹੀ ਫੈਸਲਾ ਕਰਨਾ ਵੀ ਭਾਈ ਸਾਹਿਬ ਦੀ ਪਰੋਲ ਤੇ 3 ਸਾਲ ਐਨਐਸਏ ਵਧਾ ਨਹੀਂ ਸਕਦੇ, 2 ਸਾਲ ਤੋਂ ਬਾਅਦ ਐਨਐਸਏ ਲੱਗ ਨਹੀਂ ਸਕਦੀ, 3-3 ਸਾਲ ਦੀ ਐਨਐਸਏ ਲੱਗ ਰਹੀ ਆ। ਦੇਖੋ, ਸਿੱਖ ਕੌਮ ਨਾਲ ਬਹੁਤ ਵੱਡਾ ਜ਼ਿਆਦਾ ਜ਼ੁਲਮ, ਬਹੁਤ ਵੱਡਾ ਧੱਕਾ ਹੋ ਰਿਹਾ।
3 ਸਾਲ ਤੋਂ ਇਹ ਮੋਰਚਾ ਲੱਗਾ, 3 ਸਾਲ ਤੋਂ ਸਰਕਾਰ ਦੀ ਸ਼ਮੂਲੀਅਤ ਨਾ ਹੋਣਾ, ਇਹਦੇ ਵਿੱਚ ਕੋਈ ਬਿਆਨ ਬਣਾਉਣਾ। ਸ਼ੁਰੂਆਤ 'ਚ ਹੋਈਆਂ ਸੀ, ਇੱਥੇ ਮੀਟਿੰਗਾਂ ਵੀ ਹੋਈਆਂ, ਸਰਕਾਰ ਦੇ ਮੰਤਰੀ ਸਾਹਿਬਾਨ ਇੱਥੇ ਆਏ ਸੀ, ਗੱਲਾਂ ਬਾਤਾਂ ਚੱਲੀਆਂ, ਪਰ ਉਹ ਗੱਲਬਾਤ ਰੁਕਣ ਦਾ ਕਾਰਨ ਕੀ ਮੰਨਦੇ ਹੋ ਤੁਸੀਂ?
ਦੇਖੋ, ਸਰਕਾਰਾਂ ਇਨਸਾਫ ਦੇਣਾ ਨਹੀਂ ਚਾਹੁੰਦੀਆਂ। ਪਹਿਲਾਂ ਇਹ ਸਰਕਾਰ ਜਦੋਂ ਬਣੀ ਸੀ, ਜਦੋਂ ਆਈ ਸੀ, ਇਹ ਇਹਨਾਂ ਮੁੱਦਿਆਂ ਤੇ ਆਈ ਸੀ ਵੀ ਗੁਰੂ ਸਾਹਿਬ ਦੀਆਂ ਹੋਈਆਂ ਬੇਅਦਬੀਆਂ ਦਾ ਅਸੀਂ ਇਨਸਾਫ ਦੇਵਾਂਗੇ, ਅਸੀਂ ਕੌਮੀ ਯੋਧਿਆਂ ਦੀਆਂ ਜੋ ਪਰੋਲਾਂ ਉਹਨਾਂ ਨੂੰ ਦੇਵਾਂਗੇ, ਉਹਨਾਂ ਨੂੰ ਰਿਹਾ ਕਰਾਂਗੇ। ਪਰ ਇਹ ਲੋਕ ਵੀ ਉਹਨਾਂ ਸਰਕਾਰਾਂ ਵਰਗੇ ਬਣ ਗਏ, ਇਹ ਆ ਕੇ ਸਾਰਾ ਸਮੇਂ ਸਮੇਂ ਅਨੁਸਾਰ ਇਹ ਸਭ ਕੁਝ ਮੁੱਕਰ ਗਏ। ਇਹਨਾਂ ਨੇ ਬਿਲਕੁਲ ਵੀ ਫੇਰ ਕੋਈ ਇਨਸਾਫ ਨਹੀਂ ਦਿੱਤਾ। ਇਹਨਾਂ ਨੇ ਲੋਕਾਂ ਨੇ ਉਹਨਾਂ ਲੋਕਾਂ ਦੀ ਚਾਲਾਂ ਦੇ ਚੱਲ ਗਏ, ਉਹਨਾਂ ਲੋਕਾਂ ਸੈਂਟਰ ਸਰਕਾਰਾਂ ਦੇ ਪਿੱਛੇ ਲੱਗ ਕੇ ਇਹ ਪੰਜਾਬ ਨੂੰ ਹੀ ਕੁਚਲਣ ਤੇ ਲੱਗੇ।
ਜੋ ਕੁਝ ਪਹਿਲਾਂ ਚੱਲ ਰਿਹਾ ਸੀ ਉਹੀ ਹੋ ਰਿਹਾ ਹੁਣ ਵੀ।
ਉਹੀ ਸਾਰਾ ਕੁਝ ਉਹੀ ਆ, ਇੱਕ ਨਵੇਂ ਪਰਸੈਂਟ ਦਾ ਕੋਈ ਬਦਲਾਵ ਨਹੀਂ ਆਇਆ। ਬਦਲਾਵ ਤੇ ਆਉਣ ਵਾਲੀ ਸਰਕਾਰ, ਨਸ਼ਾ ਉਸ ਤੋਂ ਵੀ ਵੱਧ ਗਿਆ, ਕਰਪਸ਼ਨ ਉਸ ਤੋਂ ਵੀ ਵੱਧ ਗਈ, ਗੁੰਡਾਗਰਦੀ ਤੁਸੀਂ ਦੇਖੋ ਪੰਜਾਬ ਦੇ ਵਿੱਚ ਪਹਿਲਾਂ ਨਾਲੋਂ ਕਿਵੇਂ ਹਰ ਰੋਜ਼ ਕਤਲ ਹੋ ਰਹੇ ਨੇ ਨੌਜਵਾਨਾਂ ਦੇ। ਸਭ ਤੋਂ ਵੱਧ ਇਸ ਸਰਕਾਰ ਨੇ ਜਿੰਨਾ ਵੀ ਪੰਜਾਬ ਸਿਰਫ ਕਰਜ਼ਾ ਚੜਾਇਆ, ਨੁਕਸਾਨ ਕਰਿਆ, ਤੇ ਦਿੱਲੀ ਵਾਲੇ ਲੁੱਟ ਗਏ, ਪੰਜਾਬ ਨੂੰ ਖਾ ਗਏ। ਬੇਇਨਸਾਫੀ ਪੰਜਾਬ ਨਾਲ ਕੀਤੀ ਹੈ ਇਹਨਾਂ ਨੇ।
2027 ਨੂੰ ਕਿਵੇਂ ਵੇਖਦੇ ਹੋ ਤੁਸੀਂ?
ਦੇਖੋ, 2027 ਦੀ ਜੋ ਲੋਕਾਂ ਦੀ ਅਗਲੀ ਸੋਚ ਆ, ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦੇ ਲੋਕ ਮੁੱਖ ਮੰਤਰੀ ਬਣਾਉਣਾ ਚਾਹੁੰਦੇ ਨੇ।
ਜੇ ਸਰਕਾਰਾਂ ਨਹੀਂ ਛੱਡਦੀਆਂ, ਭਾਈ ਸਾਹਿਬ ਪੰਜਾਬ ਦਾ ਮੁੱਖ ਮੰਤਰੀ ਬਣ ਕੇ ਜਿਹੜੇ ਸੀਐਮ ਦੇ ਸਾਈਨ ਹੋਣੇ ਨੇ, ਉਹ ਭਾਈ ਸਾਹਿਬ ਦੇ ਸਾਈਨ ਹੋਣਗੇ 2027 ਦੇ ਵਿੱਚ। ਸਾਰੀ ਕੌਮ, ਸਾਰਾ ਨੌਜਵਾਨ ਅੱਜ ਭਾਈ ਅੰਮ੍ਰਿਤਪਾਲ ਅੰਮ੍ਰਿਤਪਾਲ ਕਹਿ ਰਿਹਾ। ਸਰਕਾਰਾਂ ਕਿਉਂ ਡਰ ਰਹੀਆਂ ਭਾਈ ਅੰਮ੍ਰਿਤਪਾਲ ਤੋਂ? ਇੱਕ ਵਾਰੀ ਛੱਡ ਕੇ ਦੇਖਣ, ਜੇ ਪੰਜਾਬ ਦੇ ਵਿੱਚ ਰੋਡ ਜਾਮ ਨਾ ਹੋ ਜਾਣ। ਕਿਉਂ ਉਹਨਾਂ ਦੀ ਸੋਚ ਵਧੀਆ, ਲੋਕ ਉਹਨਾਂ ਦੀ ਸੋਚ ਦੇ ਨਾਲ ਲੱਗਣਾ ਚਾਹੁੰਦੇ ਨੇ, ਉਹਨਾਂ ਨੂੰ ਅਪਣਾਉਣਾ ਚਾਹੁੰਦੇ ਨੇ ਉਹਨਾਂ ਦੀ ਸੋਚ ਨੂੰ, ਪਰ ਸਰਕਾਰਾਂ ਬਰਦਾਸ਼ਤ ਨਹੀਂ ਕਰ ਰਹੀਆਂ। ਉਹਨਾਂ ਦੇ ਸਾਰਾ ਦਿਨ ਉਹਨਾਂ ਦੇ ਸੁਪਨਿਆਂ ਦੇ ਵਿੱਚ ਭਾਈ ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ, ਜਾਂ ਕੋਈ ਮਰਜ਼ੀ ਪਾਰਟੀ ਹੋਵੇ ਜਾਂ ਕੋਈ ਸਰਕਾਰ ਹੋਵੇ, ਉਹ ਇਹ ਕਹਿ ਰਹੀ ਹੈ ਭਾਈ ਅੰਮ੍ਰਿਤਪਾਲ ਬਾਹਰ ਨਾ ਜੇ, ਜਿੱਦਣ ਉਹਨਾਂ ਨੇ ਆ ਜਾਣਾ ਪੰਜਾਬ ਜਾਮ ਹੋ ਜਾਣਾ, ਤਾਂ ਇਹਨਾਂ ਦੀ ਜਿਹੜੀ ਇਹ ਸਰਕਾਰਾਂ ਡਾਮਾਡਾਲ ਹੋ ਜਾਣੀਆਂ ਜੀ।
ਧੰਨਵਾਦ ਜੀ। ਕੌਮੀ ਇੰਨਸਾਫ਼ ਮੋਰਚੇ 'ਚ ਆ, ਕੌਮੀ ਇੰਨਸਾਫ਼ ਮੋਰਚੇ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਚੱਲੀ ਆ, ਕੌਮੀ ਇੰਨਸਾਫ਼ ਮੋਰਚੇ 'ਚ ਬੰਦੀ ਸਿੰਘਾਂ ਦੀ ਗੱਲ ਹੋ ਰਹੀ ਆ। ਕੌਮੀ ਇੰਨਸਾਫ਼ ਮੋਰਚੇ ਦੇ ਵਿੱਚ 3 ਸਾਲ ਤੋਂ ਗੁਰੂ ਸਾਹਿਬ ਦਾ ਹੋਇਆ ਨਰਾਦਰ ਤੇ ਉਹਦੇ ਇਨਸਾਫ ਦੀਆਂ ਗੱਲਾਂ ਹੋ ਰਹੀਆਂ। 3 ਸਾਲ ਹੋ ਗਏ ਇਸ ਮੋਰਚੇ ਨੂੰ, ਇੱਕ ਲੰਬਾ ਮੋਰਚਾ ਚੱਲਿਆ, ਲੰਬਾ ਮੋਰਚਾ। ਭਾਈ ਬਲਦੇਵ ਸਿੰਘ ਵਡਾਲਾ ਹੁਣੇ ਅੰਦਰ ਬੋਲ ਰਹੇ ਸੀ, ਕਹਿੰਦੇ ਕਿ ਜਦੋਂ ਲੰਬੇ ਮੋਰਚੇ ਚੱਲਦੇ ਆ ਤੇ ਉਦੋਂ ਕੁਝ ਨਾ ਕੁਝ ਹੱਲ ਹੁੰਦੇ ਆ, ਕਿਉਂਕਿ ਭਾਈ ਬਲਦੇਵ ਸਿੰਘ ਵਡਾਲਾ ਮੋਰਚਾ ਲੰਬਾ ਕਰਕੇ ਤੇ ਇਨਸਾਫ ਦੀ ਗੱਲ ਕਰਦੇ ਹੋ, ਕਹਿੰਦੇ 328 ਸਰੂਪਾਂ ਤੇ ਸਰਕਾਰ ਨੇ ਖੁਦ ਆਣ ਕੇ ਇਨਸਾਫ ਦਿੱਤਾ। ਸਰਕਾਰ ਉੱਥੇ ਪਹੁੰਚੀ, ਉਹਨਾਂ ਨੇ FIR ਦਰਜ ਕੀਤੀ ਹੈ, ਜਿਹਦੇ ਵਿੱਚ ਐਸਜੀਪੀਸੀ ਤੇ ਪੰਜਾਬ ਸਰਕਾਰ ਸਾਹਮਣੇ ਆ। ਇਸ ਟਾਈਮ ਦੇ ਉੱਤੇ ਮੁੱਖ ਮੰਤਰੀ ਨੂੰ ਬੇਸ਼ੱਕ ਤਲਬ ਵੀ ਕਰ ਲਿਆ ਗਿਆ ਵਾ, ਤਲਬ ਕਰ ਲਿਆ ਵਾ ਸਿੰਘ ਸਾਹਿਬਾਨ ਨੇ। ਤਲਬ ਤਾਂ ਕੀਤਾ ਕਿ ਜੇ ਤੁਸੀਂ 328 ਸਰੂਪਾਂ ਦੀ ਗੱਲ ਕਰਦੇ ਹੋ ਤਾਂ ਬਾਕੀ ਮੁੱਦੇ ਕਿੱਥੇ ਆ ਪੰਜਾਬ ਦੇ? ਬਾਕੀ ਮੁੱਦਿਆਂ ਤੇ ਪੰਜਾਬ ਸਰਕਾਰ ਕਿਉਂ ਨਹੀਂ ਬੋਲਦੀ? ਸੌਦੇ ਸਾਧ ਦੀ ਗੱਲ ਕੀਤੀ ਹੈ ਸਿੰਘ ਸਾਹਿਬ ਨੇ, ਇੱਥੋਂ ਤੱਕ ਕਹਿ ਤਾ ਕਿ ਸੌਦੇ ਸਾਧ ਨੂੰ ਪੰਜਾਬ ਦੇ ਵਿੱਚ ਗ੍ਰਿਫਤਾਰ ਕਰਕੇ ਕਿਉਂ ਨਹੀਂ ਲਿਆਂਦਾ ਜਾ ਰਿਹਾ? ਗੁਰੂ ਸਾਹਿਬ ਦਾ ਹੋਇਆ ਨਰਾਦਰ ਤੇ ਉਸ ਤੋਂ ਬਾਅਦ 'ਚ ਤੱਕ ਇਨਸਾਫ ਨਾ ਮਿਲਣਾ ਕਾਰਨ ਕੀ ਆ? ਜੇ ਤੁਸੀਂ ਇਹਨਾਂ ਤੇ ਕਾਰਵਾਈ ਕਰ ਸਕਦੇ ਹੋ, ਫਿਰ ਪਹਿਲੀਆਂ ਜਿਹੜੀਆਂ ਗੱਲਾਂ ਸੀ ਉਹਦਾ ਕਾਰਨ ਵੀ ਤਲਬ ਕੀਤਾ ਗਿਆ ਵਾ ਇਸ ਟਾਈਮ ਮੁੱਖ ਮੰਤਰੀ ਨੂੰ। ਦੇਖਦੇ ਹਾਂ ਮੁੱਖ ਮੰਤਰੀ 15 ਤਰੀਕ ਨੂੰ ਅਕਾਲ ਤਖਤ ਸਾਹਿਬ ਦੀ ਸਕੱਤਰੇਤ ਤੇ ਤਲਬ ਹੋਣਗੇ, ਕਿਉਂਕਿ ਪਤਿਤ ਸਿੱਖ ਕਦੀ ਵੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਸਾਹਮਣੇ ਨਹੀਂ ਜਾ ਸਕਦਾ, ਉੱਥੇ ਉਹ ਤਲਬ ਨਹੀਂ ਕਰ ਸਕਦੇ, ਤੇ ਉਹਨਾਂ ਸਕੱਤਰੇਤ ਤਲਬ ਕੀਤਾ ਵਾ। ਕੌਮੀ ਇੰਨਸਾਫ਼ ਮੋਰਚੇ 3 ਸਾਲ ਹੋ ਚੁੱਕੇ ਆ, ਇੱਕ ਵੱਡੀ ਸ਼ਮੂਲੀਅਤ ਹੋ ਰਹੀ ਆ। ਵੇਖਦੇ ਆ ਥੋੜੀ ਦੇਰ ਤੱਕ ਕੌਮੀ ਇੰਨਸਾਫ਼ ਮੋਰਚੇ ਵਿੱਚੋਂ ਆਵਾਜ਼ ਕੀ ਆਉਂਦੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਪ੍ਰੋਗਰਾਮ ਲਿਖੇ ਜਾਂਦੇ ਆ।